ਸੁਖਵਿੰਦਰ ਕੌਰ ਦੇ ਨਾਮ ਤੇ ਜ਼ਮੀਨ ਸੀ ਜੀ, ਉਹ ਲੰਬੇ ਸਮੇਂ ਤੋਂ ਸੱਠ ਸੱਤਰ ਸਾਲਾਂ ਤੋਂ ਵਾਹੁੰਦੇ ਆ ਰਹੇ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦੱਸਿਆ ਕਿ ਐਂ ਕਰਕੇ ਉਹਨਾਂ ਨੇ ਕੋਈ ਠੇਕਾ ਵਗੈਰਾ ਨਹੀਂ ਭਰਿਆ। ਇਹ ਆਪਣੇ ਕੋਲੇ ਆਏ ਜੀ ਠੇਕਾ ਲੈਣ ਵਾਸਤੇ, ਮੈਨੂੰ ਕਹਿੰਦੇ ਵੀ ਐਂ ਕਰਕੇ ਉਹਨਾਂ ਨੇ ਭਰਿਆ ਨਹੀਂ। ਮੈਂ ਕਿਹਾ ਜੀ ਮੈਂ ਭਰਨ ਨੂੰ ਤਿਆਰ ਹਾਂ। ਇੱਥੇ ਆ ਕੇ ਮੇਰੇ ਕੋਲ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਜੀ। ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ, ਸਾਰੇ ਮੇਰੇ ਦੋ ਲੰਬੜਦਾਰ ਇੱਥੇ ਨਾਲ ਸੀ ਜੀ। ਮੈਨੂੰ ਕਹਿੰਦੇ ਵੀ ਕੀ ਮੰਗ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਇਹਨਾਂ ਨੇ ਮੰਗ ਕਰੀ ਹੈ ਜੀ। ਮੈਂ ਇਹਨਾਂ ਨੂੰ ਚੈੱਕ ਦਿੱਤਾ ਕਿ ਕੱਲ੍ਹ ਨੂੰ ਆ ਕੇ ਮੇਰਾ ਚੈੱਕ ਦੇ ਮੈਂ ਪੇਮੈਂਟ ਦੇ ਕੇ ਡਾਕੂਮੈਂਟ ਲੈ ਜਾਓ ਮੇਰੇ ਮੇਰੇ ਕੋਲ ਡਾਕੂਮੈਂਟ ਲੈ ਕੇ ਗਏ ਨੇ ਜੀ। ਅਗਲੇ ਦਿਨ ਮੈਂ ਤੇ ਮੇਰੀ ਮਾਤਾ ਇਹਨਾਂ ਦੇ ਦਫ਼ਤਰ ਗਏ ਆ ਜੀ। ਇੱਕ ਡਾਕਟਰ ਅਮਜਦ ਅਲੀ ਸੀ ਜੀ, ਇੱਕ ਲੇਡੀ ਸੀ ਸਟੇਟ ਲੈਵਲ ਦੀ, ਮੈਨੂੰ ਲੱਗਦਾ ਉਹ ਗੱਡੀ 'ਚ ਬੈਠੇ ਜੀ, ਉਹ ਇੱਧਰ ਨਹੀਂ ਆਏ, ਉਹ ਨਾਲ ਸੀ। ਇਹ ਕਹਿੰਦੇ ਵੀ ਇੱਕ ਲੱਖ ਪੱਚੀ ਹਜ਼ਾਰ ਅਸੀਂ ਚੈੱਕ 'ਚ ਭਰ ਲੈਂਦੇ ਆ, ਉਹ ਪੇਮੈਂਟ ਅਸੀਂ ਚੈੱਕ 'ਚੋਂ ਲੈ ਲੈਂਦੇ ਆ, ਬਾਕੀ ਜਿਹੜੀ ਰਹਿੰਦੀ ਸੱਠ ਹਜ਼ਾਰ ਆ ਉਹ ਡਾਕਟਰ ਅਮਜਦ ਅਲੀ ਨੂੰ ਮਿਲ ਲਓ, ਉੱਥੇ ਰਿਸ਼ਵਤ ਦੇ ਤੌਰ ਤੇ ਉਹਨੂੰ ਦੇ ਦਿਓ।
ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ। ਉਹ ਤਾਂ ਐਲੀਗੇਸ਼ਨ ਤੁਹਾਡੇ ਸਾਹਮਣੇ ਹੀ ਦੇਖੋ, ਆਪਣੇ ਬੰਦਿਆਂ ਤੇ ਵੀ ਲਾਉਣ ਲੱਗੇ ਪਿੰਡ। ਕੱਲ੍ਹ ਉਹ ਮੇਰੇ ਤੇ ਵੀ ਲਾ ਸਕਦੇ ਨੇ, ਕਿਸੇ ਤੇ ਵੀ ਲਾ, ਇਲਜ਼ਾਮ ਦਾ ਤਾਂ ਕੋਈ ਚੱਕਰ ਨਹੀਂ।
ਇੱਕ ਜਿਹੜੇ ਚੈੱਕ ਜਿਹੜੇ ਚੈੱਕ ਦੀ ਗੱਲ ਚੈੱਕ ਦੀ ਗੱਲ ਹੋ ਰਹੀ ਹੈ, ਬਾਈ ਜੀ ਨੇ ਕਿਹਾ ਵੀ ਚੈੱਕ ਤੁਸੀਂ ਵਾਪਸ ਲੈ ਲੈਂਦੇ, ਉਹ ਕਿਹੜਾ ਚੈੱਕ ਹੈ, ਕਿੰਨੇ ਦਾ ਚੈੱਕ ਹੈ?
ਉਹਦਾ ਮੈਨੂੰ ਹਜੇ ਕੋਈ ਨਹੀਂ ਪਤਾ ਜੀ, ਮੈਂ ਹਜੇ ਮੈਨੂੰ ਮੈਨੂੰ ਕੁਛ ਨਹੀਂ ਪਤਾ ਜੀ ਉਹਦੇ ਬਾਰੇ। ਜਿਹੜਾ ਵੀ ਹੋਊਗਾ ਮੈਂ ਜਾਣਕਾਰੀ ਦੇ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਸਾਰਾ ਜਨਤਕ ਹੋ ਜਾਊਗਾ।
ਤੁਸੀਂ ਚੈੱਕ 'ਚ ਭਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਜੀ। ਚੈੱਕ 'ਚ ਸਾਰੀ ਪੇਮੈਂਟ ਅੱਜ ਵੀ ਇਹਨਾਂ ਕੋਲ ਚੈੱਕ ਕਿਉਂ ਦੇਣ ਦਾ ਖਾਲੀ ਮਤਲਬ ਕੀ ਸੀ ਕਿ ਜਿੰਨੀ ਤੁਹਾਡੀ ਟੋਟਲ ਪੇਮੈਂਟ ਬਣਦੀ ਹੈ ਸਾਰੀ ਮੇਰੀ ਚੈੱਕ 'ਚ ਭਰ ਲਓ, ਮੇਰੇ ਨਾਲ ਪਟਾ ਕਰ ਦਿਓ। ਉਦੋਂ ਮੁੜ ਕੇ ਇਹਨਾਂ ਨੇ ਦੋ ਢਾਈ ਮਹੀਨੇ ਕੋਈ ਗੱਲ ਨਹੀਂ ਕਰੀ ਜੀ ਮੇਰੇ ਨਾਲ। ਫਿਰ ਇਹਨਾਂ ਨੇ ਢਾਈ ਮਹੀਨਿਆਂ ਬਾਅਦ ਨਾ ਮੇਰੇ ਪਿੰਡ 'ਚ ਕਿਸੇ ਨੂੰ ਪਤਾ ਨਾ ਲੰਬੜਦਾਰ ਨੂੰ ਜੀ ਪਤਾ ਲੱਗਿਆ ਜੀ, ਇੱਥੇ ਆਏ ਸੁਖਵਿੰਦਰ ਸਿੰਘ ਦੇ ਨਾਮ ਕਰਤਾ ਪਟਾ। ਮੈਨੂੰ ਬਿਨ ਦੱਸਿਆ ਜਿਹੜੇ ਚੌਂਕੀਦਾਰ ਸਾਹਿਬ ਅੱਜ ਬੋਲ ਰਹੇ ਆ, ਉਦੋਂ ਇਹਨਾਂ ਨੇ ਮੈਨੂੰ ਇਤਲਾਹ ਨਹੀਂ ਲਾਈ ਜੀ। ਮੈਂ ਇੱਥੇ ਆਇਆ, ਇੱਥੇ ਆ ਕੇ ਮੈਂ ਬੋਲਿਆ, ਮੈਂ ਇੱਥੇ ਆ ਕੇ ਕਿਹਾ ਵੀ ਕੀ ਗੱਲ ਹੋ ਗਈ ਜੀ, ਕੀ ਕਰਨ ਆਏ ਹੋ? ਕਹਿੰਦੇ ਜੀ ਐਂ ਕਰਕੇ ਵਾਰੰਟ ਕਬਜ਼ਾ ਫਲਾਣਾ ਢਮਕਾਣਾ। ਮੈਂ ਕਿਹਾ ਜੀ ਮੈਂ ਜਦੋਂ ਤੁਹਾਡੇ ਦਫ਼ਤਰ 'ਚ ਗਿਆ ਚੈੱਕ ਲੈ ਕੇ ਪੇਮੈਂਟ ਦੇਣ ਗਿਆ, ਤੁਸੀਂ ਪੇਮੈਂਟ ਭਰ ਲਓ ਜੀ, ਮੇਰਾ ਤਾਂ ਕੋਈ ਰੌਲਾ ਹੀ ਨਹੀਂ, ਤੁਸੀਂ ਕਰ ਲਓ। ਮੁੜ ਕੇ ਕਹਿੰਦੇ ਜੀ, ਫਿਰ ਮੈਂ ਕਿ ਮੈਡਮ ਬੋਲੀ ਆ, ਕਹਿੰਦੀ ਮੈਂ ਜੀ ਅਮਜਦ ਅਲੀ, ਕਹਿੰਦੀ ਉਹਦੀ ਤਾਂ ਜੀ ਬਦਲੀ ਹੋ ਗਈ।
ਇਹਨਾਂ ਨੇ ਅਸੀਂ ਸਿਕਿਉਰਿਟੀ ਦੇ ਤਰਫ ਤੋਂ ਇੱਕ ਚੈੱਕ ਲੈ ਲੈਂਦੇ ਹੁੰਦੇ ਹਾਂ ਅਤੇ ਇਹਨਾਂ ਨੇ ਚੈੱਕ ਦਿੱਤਾ ਸੀ।
ਕਿੰਨੇ ਦਾ ਚੈੱਕ ਦਿੱਤਾ?
ਚੈੱਕ ਖਾਲੀ ਹੈ ਜੀ ਉਹ, ਕੋਈ ਉਹਦੇ ਮਤਲਬ ਕੈਂਸਲ ਕੀਤਾ ਹੋਇਆ ਸਾਨੇ ਤਾਂ।
ਕੀ ਤੁਸੀਂ?
ਉਹ ਵੀਡੀਓ ਚੱਲ ਰਹੀ ਹੈ, ਜਾਣ ਕੇ ਜਾਣ ਕੇ
ਕੜਾ ਲੈ, ਕੜਾ ਲੈ, ਕੜਾ ਲੈ, ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਰਿਸ਼ਵਤ ਦੇ, ਤੁਸੀਂ ਤਾਂ ਕਹਿ ਰਹੇ ਹੋ ਸਾਰਾ, ਤੁਸੀਂ ਤਾਂ ਕਹਿ ਰਹੇ ਹੋ ਗਾਲ ਕੱਢੀ ਹੈ।
ਨਹੀਂ ਵੀਰੇ, ਮੈਂ ਮੈਂ ਸਰਪੰਚ ਅਸੀਂ ਮੈਂਬਰ ਹਾਂ, ਆਏ
ਹੁਣ ਵੀਡੀਓ ਚੱਲ ਰਹੀ ਹੈ, ਲਾਈਵ ਚੱਲ ਰਹੀ ਹੈ, ਇਹ ਪੰਚਾਇਤ ਨਾਲ ਧੱਕਾ ਕਰ ਰਹੇ ਨੇ।
ਗਲਤ ਹੈ ਜੀ, ਇਹ ਤਾਂ ਨਜਾਇਜ਼ ਹੈ ਜੀ।
ਬੱਟ ਮੈਂ ਪਵਾ ਦੇਣਾ ਯਾਰ, ਬੱਟ ਪਵਾ ਦੇਣਾ।
ਬੱਟ ਜਿਹੜੀ ਆ ਵਕਫ ਬੋਰਡ ਨੂੰ ਪਵਾ ਦਾਂਗੇ ਜੀ, ਵਕਫ ਬੋਰਡ ਦੀ ਅਸੀਂ ਪਵਾ ਦਿੰਦੇ ਆ, ਤੁਹਾਡਾ ਇਹਦੇ ਵਿੱਚ ਕੋਈ ਰੌਲਾ ਨਹੀਂ ਜੀ।
ਹਾਂ, ਪਵਾ ਦੇਣਾ।
ਮੰਗ ਕਰੀ ਇੱਕ ਲੱਖ ਪਚਾਸੀ ਹਜ਼ਾਰ ਦੀ। ਮੈਂ ਇਹਨਾਂ ਕੋਲ ਪੈਸੇ ਲੈ ਕੇ ਗਿਆ, ਮੈਂ ਚੈੱਕ ਵੀ ਇਹਨਾਂ ਨੂੰ ਦਿੱਤਾ ਸੀ, ਖਾਲੀ ਚੈੱਕ ਦਿੱਤਾ ਕਿ ਤੁਸੀਂ ਖਾਲੀ ਚੈੱਕ ਦੇ ਅਮਾਉਂਟ ਭਰ ਲਓ, ਇੱਕ ਲੱਖ ਪਚਾਸੀ ਹਜ਼ਾਰ ਹੀ ਭਰ ਲਓ ਜੀ। ਇਹਨਾਂ ਨੇ ਅੱਗੋਂ ਕੀ ਜਵਾਬ ਦਿੱਤਾ ਜੀ, ਕਾਨੂੰਗੋ ਸਾਹਿਬ ਕੋਲ ਭੇਜਿਆ, ਕਹਿੰਦੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਤਾਂ ਅਸੀਂ ਭਰਦੇ ਹਾਂ ਜੀ ਚੈੱਕ 'ਚ, ਸੱਠ ਹਜ਼ਾਰ ਰੁਪਈਆ ਸਾਡੇ ਕੋਲ ਰਿਸ਼ਵਤ ਲੈ ਕੇ ਅਮਜਦ ਅਲੀ ਨੂੰ ਮਿਲ ਲਓ। ਅਮਜਦ ਅਲੀ ਨਾਲ ਮੇਰੀ ਗੱਲ ਵੀ ਹੋਈ ਹੈ ਜੀ। ਇੱਕ ਤੁਹਾਡੇ ਨਾਲ ਉਦੋਂ ਸਟੇਟ ਲੈਵਲ ਦੀ ਮੈਡਮ ਵੀ ਆਈ ਸੀ ਜੀ।
ਮੈਂ ਕਰਾਂ ਜੀ, ਉਹ ਮੈਂ ਮੈਡਮ ਦੀ ਬਦਲੀ ਹੋ ਗਈ, ਬਦਲੀ ਹੋ ਗਈ।
ਮੈਡਮ ਕਿਉਂ ਨਹੀਂ ਆਏ ਜੀ? ਉਸ ਦਿਨ ਵੀ ਮੈਨੂੰ ਇਹੀ ਸੁਣਨ ਨੂੰ ਮਿਲਿਆ ਸਰ, ਅਮਜਦ ਅਲੀ ਕਿਉਂ ਨਹੀਂ ਆਇਆ, ਉਹਦੀ ਬਦਲੀ ਹੋ ਗਈ। ਮੈਡਮ ਅੱਜ ਕਿਉਂ ਨਹੀਂ ਆਏ, ਉਹਦੀ ਬਦਲੀ ਹੋ ਗਈ। ਇਹ ਕਾਰਨ ਕੀ ਹੈ ਜੀ? ਦੋ ਜਣਿਆਂ ਨੇ ਰਿਸ਼ਵਤ ਮੰਗੀ, ਦੋਨਾਂ ਜਣਿਆਂ ਦੀ ਉਹ ਬਦਲੀ ਹੋ ਗਈ ਜੀ। ਘੱਟੋ ਘੱਟ ਬਦਲੀ ਹੋਈ ਹੈ ਕਿ ਮਹਿਕਮਾ ਤਾਂ ਨਹੀਂ ਛੱਡ ਕੇ ਗਈ ਜੀ ਤੁਹਾਡਾ।
ਜਨਾਬ, ਡਿਪਾਰਟਮੈਂਟਲ ਐਕਸ਼ਨ ਹੈ, ਲਿਸਟ ਇੱਕ ਦੋ ਬੰਦਿਆਂ ਦੀ ਬਦਲੀ ਨਹੀਂ, ਉਹ ਤੇ ਵੀਹ ਬੰਦਿਆਂ ਦੀ ਬਦਲੀ ਹੈ।
ਮੈਂ ਤੁਹਾਡੀ ਗੱਲ ਸਮਝਦਾ ਜੀ, ਤੁਸੀਂ ਤੁਸੀਂ ਵੀ ਨਾਲ ਆਏ ਸੀ, ਤੁਸੀਂ ਮੇਰੇ ਤੋਂ ਚੈੱਕ ਲੈ ਕੇ ਆਏ ਸੀ ਜੀ।
ਇਹ ਤਾਂ ਜੀ ਸਾਡਾ ਮੁੱਦਾ ਮੌਕੇ ਦੇ ਕਬਜ਼ੇ ਦੀ ਕਾਰਵਾਈ ਹੈ ਜੀ ਸਾਡੀ ਕੋਰਟ ਦੀ ਹੈ, ਕੋਰਟ ਦੇ ਆਰਡਰ ਤੁਹਾਨੂੰ ਮਿਲ ਗਏ ਹੁਣ।
ਮੈਂ ਤੁਹਾਡੀ ਗੱਲ ਸਮਝਦਾ ਜੀ, ਮੈਂ ਕਹਿੰਦਾ ਜੀ ਮੈਂ ਵੀ ਕੋਰਟ ਦੇ ਉੱਤੇ ਹੀ ਲਾਇਆ ਜੀ ਕੇਸ, ਮੇਰਾ ਵੀ ਤੁਹਾਡੇ ਨੂੰ ਲੱਗਿਆ। ਸਾਡੀ ਇਹ ਪੰਚਾਇਤ ਦੀ ਜਗ੍ਹਾ ਜੀ, ਤੇ ਇਹਦਾ ਮੈਂ ਕਰਾਇਆ ਜੀ ਦੋ ਤਰੀਕ ਦੀ ਤਰੀਕ ਹੈ ਜੀ ਆਪਣੀ, ਤੇ ਇਹਦਾ ਮੈਂ ਲਾਇਆ ਜੀ ਕੋਰਟ ਦੇ ਵਿੱਚ ਦੇਣਗੇ ਜੀ।
ਤੁਹਾਡੇ ਕੋਲ ਕੋਈ ਸਟੇ ਹੈਗੀ ਹੈ ਜੀ? ਨਹੀਂ, ਸਟੇ ਹੈਗੀ ਹੈ ਮੈਨੂੰ।
ਤੁਸੀਂ ਬਹਿਸ ਕਰੋਗੇ ਤਾਂ ਹੀ
ਸਟੇ ਹੈਗੀ ਆ, ਉਹ ਜਦੋਂ ਹੋ ਜੂਗੀ
ਹਲੇ ਨਹੀਂ ਨਾ,
ਮਿਲੂਗੀ ਜੀ।
ਜਦ ਸਹੀ।
ਹਲੇ ਨਹੀਂ ਨਾ ਕੋਈ ਮਿਲੀ ਜੀ।
ਸਾਡੇ ਅੱਜ ਦੀ ਕਾਰਵਾਈ ਸਾਨੂੰ ਪਾਉਣੀ
ਪਹਿਲਾਂ ਮੈਨੂੰ ਐਂ ਦੱਸੋ ਜੀ, ਤੁਸੀਂ ਮੇਰੇ ਤੇ ਚੈੱਕ ਲੈ ਕੇ ਗਏ ਸੀ ਜੀ,
ਚੈੱਕ ਤੁਹਾਡਾ ਲੈ ਲਓ ਤੁਸੀਂ ਵਾਪਸ, ਤੁਸੀਂ ਲੈਣ ਨਹੀਂ ਆਏ।
ਤੁਸੀਂ ਕਾਹਦੇ ਵਾਸਤੇ ਲੈ ਕੇ ਗਏ ਸੀ?
ਉਹ ਜਨਾਬ, ਤੁਹਾਡੇ ਕੋਲ
ਤੁਸੀਂ ਚੈੱਕ ਕਾਹਦੇ ਵਾਸਤੇ ਲੈ ਕੇ ਗਏ ਸੀ?
ਜਿਹੜੀ ਤੁਹਾਨੇ ਜ਼ੁਬਾਨ ਕੀਤੀ ਸੀ
ਕੋਈ ਲੀਜ਼ ਆਰਡਰ ਹੈਗਾ? ਵੈਲਿਡ ਲੀਜ਼ ਆਰਡਰ ਹੈਗਾ ਤੁਹਾਡੇ ਕੋਲ?
ਹਾਂਜੀ,
ਕਹਿੰਦੇ ਤੁਹਾਨੇ ਜ਼ੁਬਾਨ ਤੋਂ ਤੁਸੀਂ ਫਿਰ ਗਏ।
ਕਿਵੇਂ ਫਿਰ ਗਿਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜਨਾਬ, ਤੁਹਾਡੇ ਕੋਲ ਕੋਈ ਲੀਜ਼ ਆਰਡਰ ਹੈਗਾ?
ਸੱਤ ਹਜ਼ਾਰ ਤੋਂ ਫਿਰ ਗਿਆ ਜੀ ਇਕੱਲੇ ਤੋਂ ਜੀ। ਮੇਰੇ ਕੋਲ ਹੈਗੇ ਨੇ ਜੀ। ਮੈਂ ਆ ਵੇਖੋ ਜਮਾਬੰਦੀ, ਐ ਦੱਸੋ, ਆ ਨਗਰ ਪੰਚਾਇਤ ਲਿਖਿਆ ਹੋਇਆ ਅਠੱਤਰ ਤੋਂ ਲੈ ਕੇ ਇਹਦੀ ਨਗਰ ਪੰਚਾਇਤ ਨੇ ਕਬਰਸਤਾਨ ਨੂੰ ਜਗ੍ਹਾ ਦੇ।
ਲਿਆਓ ਦਿਖਾਓ। ਮੌਜੂਦਾ ਹੈਗੀ?
ਸਰ ਮੇਰੀ ਸੁਣੋ ਜੀ, ਮੇਰੀ ਮੇਰੀ ਸਰ ਮੈਂ ਤੁਹਾਡੇ ਨਾਲ ਕੋਈ ਬਹਿਸ ਨਹੀਂ,
ਮੌਜੂਦਾ ਜਮਾਬੰਦੀ ਹੈਗੀ ਤੁਹਾਡੇ ਕੋਲ? ਤੁਸੀਂ ਬਹਿਸ ਨਾ ਕਰੋ ਸਰ, ਕੋਈ
ਮੇਰੇ ਕੋਲ ਸਾਰਾ ਆਰਡਰ ਹੈ, ਆਰਡਰ ਕੱਢ ਕੇ ਦਿਖਾਓ।
ਛੋਟੀ ਜੀ ਗੱਲ ਸੁਣ ਲਓ ਜੀ, ਛੋਟੀ ਜੀ ਸੁਣ ਲਓ ਜੀ।
ਆ ਲਓ, ਕੋਰਟ ਦਾ ਆਰਡਰ ਦਿਖਾਓ ਇਹਨਾਂ ਨੂੰ ਤੁਸੀਂ ਜੇ ਕਹੋ।
ਮੰਨਦਾ ਤੁਹਾਡੇ ਕੋਲ ਆਰਡਰ ਹੈਗੇ ਨੇ। ਮੈਂ ਕਹਿੰਦਾ ਮੰਨ ਇਹ ਸੁਖਵਿੰਦਰ ਕੌਰ ਤੋਂ ਆਏ ਹੋਏ ਨੇ ਜੀ, ਪੰਚਾਇਤ ਦੇ ਖਿਲਾਫ ਨਹੀਂ ਆਏ ਜੀ ਇਹ।
ਮੈਂ ਜਨਾਬ ਮੈਂ
ਪੰਚਾਇਤ ਦੇ ਤਾਂ ਹੈ ਹੀ ਨਹੀਂ,
ਪੰਚਾਇਤ ਜਦੋਂ ਪੰਚਾਇਤ ਨੇ ਤਾਂ
ਪੰਜਾਬ 'ਚ ਜਗ੍ਹਾ ਨਹੀਂ,
ਤੁਸੀਂ
ਕਬਰ
ਸਤੱਤਰ ਅਠੱਤਰ ਦੀ ਹੈ ਜੀ ਇਹ।
ਨਵੀਂ ਦਿਖਾ ਦਿਓ ਜੀ।
ਇਹ ਇਹ ਫਰਦ ਤੇ ਕੀ ਚੀਜ਼ ਹੈ?
ਉਹ ਕਾਨੂੰਗੋ ਸਾਹਿਬ, ਕਾਨੂੰਗੋ ਸਾਹਿਬ ਹੁਣੇ ਕਿਸ ਨਾਮ, ਕਿਹਦੇ ਨਾਮ ਬੋਲਦੀ ਹੈ?
ਕਬਰਸਤਾਨ ਹੈ ਜੀ। ਸਰ ਮੈਨੂੰ ਐ ਦੱਸੋ ਤੁਸੀਂ,
ਪੰਜਾਬ ਵਕਫ ਬੋਰਡ ਦੇ ਨਾਮ ਬੋਲਦੀ ਹੈ।
ਵਕਫ ਬੋਰਡ ਦੇ ਨਾਮ ਹੈ ਜੀ।
ਮੈਨੂੰ ਐ ਦੱਸੋ ਜੀ, ਇਹ ਕਬਰਸਤਾਨ
ਕਬਜ਼ਾ ਵਾਰੰਟ ਆਪਾਂ ਨੂੰ ਇਸ਼ੂ ਜਾਰੀ ਹੋਇਆ, ਕੋਰਟ ਦਾ ਆਰਡਰ ਹੈ ਜੀ, ਆਪਾਂ ਨੇ ਕਾਰਵਾਈ ਕਰਨੀ ਹੈ ਬਸ
ਕੀ ਤੁਸੀਂ ਤੁਸੀਂ ਮੇਰੀ ਗੱਲ ਦੱਸੋ ਜੀ, ਇਹ ਕਬਰਸਤਾਨ ਦੀ ਜਗ੍ਹਾ,
ਜਨਾਬ। ਇਹ
ਇਹ ਜਗ੍ਹਾ ਕਬਰਸਤਾਨ ਦੀ ਹੈ ਜੀ?
ਇਹ ਵਕਫ ਬੋਰਡ ਦੀ ਹੈ, ਪੰਜਾਬ ਵਕਫ ਬੋਰਡ ਦਾ ਨਾਮ ਤੇ ਫਰਦ ਤੁਹਾਨੂੰ ਦਿਖਾ ਦਿਆਂ।
ਆ ਆ ਆ ਆ ਫਰਦ ਦਿਖਾਓ ਜੀ, ਆਹ ਦੱਸੋ, ਮੈਂ ਵੀ ਦਿਖਾਉਣਾ ਫਰਦ ਦੇ ਉੱਪਰ, ਫਰਦ ਦੇ ਉੱਪਰ ਕਬਰਸਤਾਨ ਵੀ ਲਿਖਿਆ ਹੋਇਆ ਨਾ ਜੀ।
ਲਓ, ਆ ਲਓ, ਆ ਲਓ, ਆ ਲਓ ਜੀ, ਆ ਦੋ ਹਜ਼ਾਰ ਤਿੰਨ ਦੋ ਦੋ ਤਿੰਨ ਦੀ ਪਈ ਆ ਕਬਰਸਤਾਨ।
ਆਹ ਕੀ ਲਿਖਿਆ ਹੋਇਆ ਜੀ? ਆਹ ਕੀ ਲਿਖਿਆ ਹੋਇਆ? ਇਹ ਕਬਰਸਤਾਨ ਦੀ ਜਗ੍ਹਾ ਜੀ।
ਹਾਂਜੀ
ਕੀ ਤੁਸੀਂ ਕਬਰਸਤਾਨ ਨੂੰ ਲੀਜ਼ ਤੇ ਦੇ ਸਕਦੇ ਹੋ ਜੀ?
ਹਾਂ ਜੀ,
ਵਾਹੀਯੋਗ
ਬਿਲਕੁਲ ਦੇ ਸਕਦੇ।
ਹਾਂਜੀ, ਦੇ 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 ਸਕਦੇ ਤੁਹਾਨੂੰ।
ਠੇਕੇ ਤੇ ਦੇ ਸਕਦੇ ਹੋ ਕਬਰਸਤਾਨ ਨੂੰ?
ਹਾਂ, ਸਾਡਾ ਐਕਟ ਪੜ੍ਹ ਲਓ ਤੁਸੀਂ, ਉਹ ਦੇ ਦਾਂਗੇ ਤੁਹਾਨੂੰ।
ਜਿਹੜਾ ਗੈਰ ਮੰਜ਼ੂਰ ਕਬਰਸਤਾਨ ਦਿੱਤਾ ਜਾਂਦਾ ਹੈ,
ਇਹ ਕਿਹਦੇ ਤੋਂ ਲਈ ਹੈ ਤੁਸੀਂ? ਇਹ ਪੁਰਾਣੀ ਫਰਦ ਦੇ ਵਿੱਚ ਇਹ ਨਗਰ ਮੇਰੇ ਕੋਲ ਵੀ ਮੇਰੀ ਵੀ ਸੁਣੋ ਨਾ ਜੀ, ਨਗਰ ਪੰਚਾਇਤ ਦੀ ਮਾਲਕੀ ਸੀ ਕਬਰਸਤਾਨ, ਇਕੱਲੇ ਮੁਸਲਿਮ ਭਾਈਚਾਰੇ ਨੂੰ ਅਸੀਂ ਠੇਕੇ ਤੇ ਦਿੱਤੀ ਸੀ।
ਪੰਜਾਬ ਵਕਫ ਬੋਰਡ ਜਿਹੜਾ ਐਕਟ ਐਕਟ ਵਕਫ ਐਕਟ ਪੜ੍ਹ ਲਓ ਜੀ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਸਾਰੀ ਪੰਚਾਇਤ ਮੇਰੇ ਨਾਲ ਖੜੀ ਹੈ ਜੀ, ਜੇ ਧੱਕਾ ਕਰੋਗੇ ਤੁਹਾਡੀ ਮਰਜ਼ੀ ਹੈ ਜੀ। ਆਹ ਕਾਨੂੰਗੋ ਸਾਹਿਬ ਖੜੇ ਨੇ, ਤੁਸੀਂ ਸਿਰਫ
ਨਹੀਂ, ਧੱਕਾ ਨਹੀਂ ਹੈਗਾ ਜੀ, ਕੋਈ ਧੱਕਾ ਨਹੀਂ ਹੈਗਾ।
ਨਹੀਂ, ਤੁਸੀਂ ਦਿਖਾਓ ਕਾਗਜ਼, ਦਿਖਾਓ ਕਿਹੜੇ ਠੇਕੇ ਦਿੱਤੀ
ਕੋਰਟ ਦੇ ਆਰਡਰ ਨੇ,
ਮੈਂ ਦਿਖਾ ਰਿਹਾ
ਸੀ?
ਕੋਰਟ ਦੇ
ਠੇਕੇ ਲਗਾ ਕੇ
ਜੀ, ਆਹ ਦੇਖੋ ਤੁਸੀਂ,
ਆਰਡਰ ਨੇ, ਅਸੀਂ ਕਬਜ਼ਾ ਲੈਣਾ।
ਦਿਖਾ ਦਿਓ, ਠੇਕੇ ਲਗਾ ਕੇ ਦਿਖਾ ਦਿਓ।
ਆਹ ਉੱਨੀ ਸੌ ਅਠੱਤਰ ਤੋਂ ਲੈ ਕੇ ਦੀ ਪਈ ਹੈ ਜੀ ਕੋਲ।
ਤੁਸੀਂ ਠੇਕੇ ਲਗਾ ਕੇ ਦਿਖਾਓ ਨਾ ਤੁਸੀਂ ਕਹਿੰਦੇ ਹੋ।
ਤੁਸੀਂ ਨਵੀਂ ਦਿਖਾਓ ਜੀ, ਨਵੀਂ ਦਿਖਾਓ,
ਮੌਜੂਦਾ ਚੱਲੂਗੀ।
ਠੇਕੇ ਵਾਲਾ ਤਾਂ ਤੁਸੀਂ ਮੇਰਾ ਚੈੱਕ ਲੈ ਕੇ ਮੈਨੂੰ
ਨਵੀਂ ਦਿਖਾਓ ਜੀ।
ਨਹੀਂ,
ਦਿੱਤਾ ਹੀ ਨਹੀਂ ਜੀ ਕੁਛ।
ਉਹ ਜਨਾਬ, ਉਹ ਗੱਲ ਨਹੀਂ ਆਪਣੀ,
ਤੁਸੀਂ ਕਹਿੰਦੇ ਠੇਕੇ ਦੇ ਦਿੱਤੀ ਸਾਨੂੰ ਕਬਰਸਤਾਨ ਜਗ੍ਹਾ, ਦਿਖਾਓ।
ਤੁਸੀਂ ਪਹਿਲਾਂ ਮੇਰਾ ਚੈੱਕ ਵਾਪਸ ਤਾਂ ਦਿਓ ਜੀ, ਮੇਰੇ ਤੋਂ ਚੈੱਕ ਲੈ ਕੇ ਗਏ, ਮੇਰਾ ਚੈੱਕ ਕਿੱਥੇ ਹੈ ਜੀ?
ਉਹ ਗੱਲ ਨਹੀਂ ਜੀ। ਟੋਟਲ ਚੈੱਕ ਕਿਹਨੂੰ ਦਿੱਤਾ ਤੁਸੀਂ? ਕੋਈ ਨਹੀਂ, ਦੇ ਦਾਂਗੇ ਤੁਹਾਨੂੰ,
ਮੈਂ ਇਹਨੂੰ ਦਿੱਤਾ ਜੀ, ਆ ਬੈਠੇ ਨੇ
ਚੈੱਕ ਲੈ ਲਓ ਤੁਸੀਂ,
ਦੇ ਦਾਂਗੇ, ਵਾਪਸ ਦੇ ਦਾਂਗੇ,
ਇਹਨਾਂ ਨੇ
ਆਇਓ
ਵਾਪਸ
ਲਏ ਨੇ ਚੈੱਕ।
ਹੁਣ, ਚੱਲੋ ਨਾਲ ਦਫ਼ਤਰ ਲੈ
ਦੇ ਦਾਂਗੇ,
ਤੁਸੀਂ ਮੇਰੇ ਚੈੱਕ ਦੇ ਪੇਮੈਂਟ ਭਰਨ ਤੋਂ ਪਹਿਲਾਂ ਫਿਰ
ਲਓ।
ਵਾਪਸ ਦੇ ਦਾਂਗੇ ਜੀ, ਵਾਪਸ ਦੇ ਦਾਂਗੇ।
ਸੱਤ ਹਜ਼ਾਰ ਨਹੀਂ ਦਿੱਤਾ, ਉਹਦੇ ਕਰਕੇ ਤੁਸੀਂ ਕਰ ਰਹੇ ਹੋ।
ਪੇਮੈਂਟ ਉਹ 'ਚ ਕੋਈ ਨਹੀਂ ਭਰੀ ਹੋਈ।
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੁਸੀਂ ਰਿਸ਼ਵਤ ਨਹੀਂ ਮੰਗੀ ਜੀ?
ਨਹੀਂ ਫਿਰ ਬਿਲਕੁਲ ਵੀ ਨਹੀਂ।
ਨਹੀਂ ਜੀ,
ਮੇਰੀ
ਬਿਲਕੁਲ ਨਹੀਂ ਮੰਗੀ।
ਕੋਈ ਨਹੀਂ ਮੰਗੀ,
ਕਿਹੜੀ ਗੱਲ ਹੋਈ ਹੈ ਮੇਰੀ ਤੁਹਾਡੇ ਨਾਲ?
ਤੁਸੀਂ ਮੈਨੂੰ ਐ ਦੱਸੋ,
ਕਿਸੇ ਨੇ ਕੋਈ ਰਿਸ਼ਵਤ ਨਹੀਂ ਮੰਗੀ
ਮੇਰੀ
ਤੁਸੀਂ ਉਸ ਦਿਨ
ਹੈਗੀ। ਇਹ ਤੁਹਾਡੇ
ਕਦੇ ਗੱਲ ਵੀ ਹੋਈ ਹੈ ਤੁਹਾਡੇ ਨਾਲ?
ਅਮਜਦ ਅਲੀ ਅਮਜਦ ਅਲੀ ਆਇਆ ਸੀ ਜੀ?
ਦੇਖੋ, ਕਿਸੇ ਜਿਹੜਾ ਬੰਦਾ ਹੈ ਨਹੀਂ
ਜਨਾਬ ਗੱਲ ਤੁਸੀਂ ਤਾਂ ਇੱਧਰ
ਜੋ
ਉਹਦੇ ਬਾਰੇ।
ਆਪਣੇ ਹੁਣ ਜੋ ਮੌਜੂਦਾ
ਜੋ ਅਮਜਦ ਅਲੀ ਵੀ ਨਹੀਂ ਹੈਗਾ ਸਰ, ਸਟੇਟ ਲੈਵਲ ਦੇ
ਨਾਲੇ
ਕਾਰਵਾਈ ਕਰਨ
ਇੱਕ ਮੈਡਮ
ਇਹ ਨਜਾਇਜ਼ ਨਾਲੇ
ਆਇਆ
ਆਈ ਸੀ, ਉਹ ਵੀ ਨਹੀਂ ਹੈਗੇ।
ਇਹ ਨਜਾਇਜ਼ ਕਬਜ਼ੇ ਜੀ ਜਸਵਿੰਦਰ ਕੌਰ ਦੇ ਖਿਲਾਫ
ਨਹੀਂ ਚੈੱਕ ਫਿਰ ਜਦੋਂ ਉਹਦੀ ਵਾਪਸ ਕਰਤੇ ਜੀ। ਮੈਂ ਚਾਰ ਵਾਰੀ ਗਿਆ ਜੀ, ਇਹਨਾਂ ਕੋਲ ਗਿਆ, ਮੈਂ ਮਾਤਾ ਨੂੰ ਵੀ ਲੈ ਕੇ ਗਿਆ, ਮੇਰੇ ਕੋਲ ਵੀਡੀਓ ਵੀ ਪਈ ਹੈ ਜੀ।
ਤੁਸੀਂ ਲੈ ਲਓ ਜੀ ਜਦੋਂ ਮਰਜ਼ੀ ਲੈ ਲਓ, ਤੁਹਾਨੂੰ ਡਾਕ ਰਾਹੀਂ ਭੇਜ ਦਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਮੇਰੇ ਕੋਲ ਆਏ ਆ ਵਕਫ ਬੋਰਡ ਦੇ ਦਫ਼ਤਰ ਦੇ ਅੱਗੇ ਵੀਡੀਓ ਵੀ ਪਈ ਹੈ ਸਰ। ਇਹ ਸਾਡੇ ਮੈਨੂੰ ਸਾਫ਼ ਜੀ ਗੱਲ ਹੈ ਜੀ, ਜੇ ਤਾਂ ਅੱਜ ਤੁਸੀਂ ਇਕੱਲੇ ਲੈ ਕੇ ਚੱਲਿਓ ਜੀ, ਕਬਜ਼ਾ ਲੈ ਜਾਓ, ਮੈਨੂੰ ਇਤਰਾਜ਼ ਨਹੀਂ, ਪਰ ਆਹ ਸੁਖਵਿੰਦਰ ਸਿੰਘ ਫੌਜੀ ਹੈ ਜੀ, ਮੈਂ ਕਿਸੇ ਨੂੰ ਹੋਰ ਨੂੰ ਬਾਹੁ ਨਹੀਂ ਦੇਣੀ, ਹੋਰ ਕਿਸੇ ਨੂੰ ਮੈਂ ਬਾਹੁ ਨਹੀਂ ਲੈਣੀ ਜੀ ਪੈਲੀ।
ਤੁਸੀਂ ਅੱਜ ਦੀ ਕਾਰਵਾਈ 'ਚ ਵਿਘਨ ਨਾ ਪਾਵੋ। ਮੈਂ ਇਕੱਲੇ ਹੀ ਲਵਾਂ। ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ, ਪਹਿਲਾਂ ਅਸੀਂ ਲਵਾਂਗੇ।
ਤੁਸੀਂ ਬੇਸ਼ੱਕ ਤੁਹਾਡੇ ਕੋਲ, ਮੈਂ ਕਿਸੇ ਹੋਰ ਨੂੰ ਨਹੀਂ, ਪੰਚਾਇਤ ਨੂੰ ਪੁੱਛ ਕੇ ਤੁਸੀਂ ਬੋਲੀ ਕਰਨੀ ਹੈ, ਕਿਸੇ ਦੇ ਨਾਮ ਕਰਨੀ ਹੈ।
ਹਾਂ, ਪੰਜਾਬ ਵਕਫ ਬੋਰਡ
ਮੇਰੇ ਪਿੰਡ ਚੋਂ ਬੇਸ਼ੱਕ ਕਿਸੇ ਮਰਜ਼ੀ ਨੂੰ ਦੇ ਦਿਓ ਸਰ, ਜਿਹਨੂੰ ਮਰਜ਼ੀ ਦੇ ਦਿਓ ਜੀ।
ਪਹਿਲਾਂ ਸਾਨੂੰ ਲੈਣਾ,
ਠੀਕ ਹੈ, ਅੱਜ ਕਬਜ਼ਾ ਤੁਸੀਂ ਸੁਖਵਿੰਦਰ ਨੂੰ ਦੇ ਰਹੇ ਹੋ, ਤੁਸੀਂ ਆਪ ਲੈ ਰਹੇ ਹੋ, ਆਪ ਲੈ ਰਹੇ ਹੋ, ਆਪ
ਆਪ ਲੈ ਰਹੇ।
ਹਾਂਜੀ,
ਕਬਜ਼ਾ ਲੈ ਲਓ। ਉਦੋਂ ਬਾਅਦ ਅਸੀਂ ਪੰਚਾਇਤ 'ਚ ਬੋਲੀ ਕਰਾਓ।
ਉਸ ਤੋਂ ਬਾਅਦ ਬੋਲੀ ਕਰਾਓ।
ਨਹੀਂ, ਇਹ ਤੁਹਾਡਾ ਹੱਕ ਨਹੀਂ, ਤੁਸੀਂ ਸਾਨੂੰ ਦੱਸ ਨਹੀਂ ਸਕਦੇ ਜੀ।
ਅਸੀਂ ਬੋਲੀ ਕਰਾ ਕੇ ਦਿਆਂਗੇ ਜੀ ਤੁਹਾਨੂੰ।
ਅਸੀਂ ਤੁਸੀਂ ਸਾਨੂੰ ਨਹੀਂ ਕੰਮ ਦੱਸ ਸਕਦੇ ਜੀ, ਸਾਡਾ ਵਕਫ ਦਾ ਕੰਮ ਹੈ।
ਫਿਰ ਤੁਸੀਂ ਪਿੰਡ ਦੀ ਜ਼ਮੀਨ, ਮੈਂ ਤੁਹਾਡੀ ਗੱਲ ਸਰ ਮੰਨਦਾ ਜੀ, ਫਿਰ ਉਹ ਐਕਟ ਦਾਨ ਤੁਹਾਨੂੰ ਨਹੀਂ ਕਰੀ ਜੀ, ਅਸੀਂ ਮੁਸਲਮ ਭਾਈਚਾਰੇ ਨੂੰ ਦਾਨ ਕਰੀ ਹੋਈ ਜਗ੍ਹਾ ਜੀ।
ਅਸੀਂ ਆਪਣੇ ਐਕਟ ਦੇ ਹਿਸਾਬ 'ਚ ਕੰਮ ਕਰਾਂਗੇ, ਅਸੀਂ ਆਪਣੇ ਐਕਟ ਦੇ ਹਿਸਾਬ 'ਚ ਕਰਾਂਗੇ। ਤੁਸੀਂ ਦੇਖੋ, ਤੁਸੀਂ ਆਪਣਾ ਸਟੇ ਲਾਇਆ, ਤੁਸੀਂ ਆਪਣਾ ਕੰਮ ਕਰੋ।
ਇਹ ਸਾਡੇ ਕਬਰਸਤਾਨ ਦੀ ਜਗ੍ਹਾ ਜੀ, ਮੁਸਲਮ ਭਾਈਚਾਰੇ ਨੂੰ ਅਸੀਂ ਦਾਨ ਕਰੀ ਜਗ੍ਹਾ ਜੀ।
ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਅਸੀਂ ਆਪਣੇ ਐਕਟ ਦੇ ਹਿਸਾਬ ਨਾਲ ਗੱਲ ਕਰਦੇ ਤੁਸੀਂ ਆਪਣਾ ਲਿਖ ਕੇ ਦੇ ਦਿਓ, ਕੋਈ ਚੱਕਰ ਵਾਲੀ ਗੱਲ।
ਮੈਂ ਗੱਲ ਮੰਨਦਾ ਜੀ, ਮੈਨੂੰ ਐ ਦੱਸੋ ਪਹਿਲਾਂ ਅਮਜਦ ਅਲੀ ਤੇ ਜਿਹੜੇ ਦੂਜੇ ਬੰਦੇ ਮੇਰੇ ਨਾਲ ਰਿਸ਼ਵਤ ਦੀ ਗੱਲ ਕਰ, ਕਿਉਂ ਨਾ ਕਰਾਂ ਜੀ?
ਤੁਸੀਂ ਉਹਨਾਂ ਦੀ ਗੱਲ ਨਾ ਕਰੋ ਜੀ, ਉੱਥੇ ਕੋਈ ਨਹੀਂ ਹੈਗਾ। ਉਰੇ ਜਦੋਂ ਉਰੇ ਹੈ ਹੀ ਨਹੀਂ ਹੈਗੇ, ਹੈ ਹੀ ਨਹੀਂ, ਕਾਹਦੀ ਰਿਸ਼ਵਤ?
ਮੇਰੇ ਤੋਂ ਰਿਸ਼ਵਤ ਦੀ ਮੰਗ ਕਰੀ ਹੈ ਜੀ, ਮੇਰੇ ਤੋਂ ਰਿਸ਼ਵਤ ਦੀ ਮੰਗ ਦੋ ਜਣਿਆਂ ਨੇ ਕਰੀ ਹੈ ਜੀ।
ਐਸ ਇਲਜ਼ਾਮ ਲਾਉਂਦੇ ਹੋ ਤੁਸੀਂ, ਝੂਠੇ ਇਲਜ਼ਾਮ ਲਾਉਂਦੇ ਹੋ ਤੁਸੀਂ, ਤੁਸੀਂ ਝੂਠੇ ਇਲਜ਼ਾਮ ਲਾਉਂਦੇ ਹੋ ਤੁਸੀਂ।
ਇੱਕ ਵਾਰੀ ਉਹ ਬੰਦਾ ਮੂੰਹ ਤੇ ਆ ਕੇ ਕਹਦੇ ਜੀ, ਤੁਸੀਂ ਉਹਨਾਂ ਨੂੰ ਬੁਲਾਓ ਜੀ, ਉਹਨਾਂ ਨੂੰ ਬੁਲਾਓ ਜੀ, ਇੱਕ ਵਾਰੀ ਬੁਲਾਓ, ਮੂੰਹ ਤੇ ਬੁਲਾਓ, ਜੋ ਜਵਾਬ ਦੇ ਜਾਣ ਮੈਂ ਜ਼ਿੰਮੇਵਾਰ ਹਾਂ ਜੀ।
ਮੈਂ ਕਹਾ ਤੁਹਾਨੂੰ, ਇਹ ਕੋਈ ਗੱਲ ਹੀ ਨਹੀਂ ਹੁੰਦੀ ਹੈਗੀ। ਇਹ ਕੀ ਗੱਲ ਹੁੰਦੀ ਹੈ ਬੁਲਾਉਣ ਦੀ? ਨਹੀਂ, ਅਸੀਂ ਤੁਹਾਡੇ ਜਵਾਬ ਦੇ ਥੋੜੋ ਆ, ਅਸੀਂ ਮੁਲਾਜ਼ਮ ਆ ਉਰੇ, ਅਸੀਂ ਮੁਲਾਜ਼ਮ, ਅਸੀਂ ਆਪਣਾ ਕੰਮ ਕਰਨ ਆਏ ਆ, ਅਸੀਂ ਤੁਹਾਡੇ ਤੋਂ ਥੋੜੋ ਆ।
ਮੇਰੇ ਤੋਂ ਬਕਾਇਦਾ ਚੈੱਕ ਲੈ ਕੇ ਗਏ ਨੇ ਜੀ, ਡਾਕੂਮੈਂਟ ਆਹ ਕਾਨੂੰਗੋ ਸਾਹਿਬ ਕਿੱਥੇ ਨੇ ਜੀ?
ਤੁਸੀਂ ਆਪਣਾ ਕਰੋ ਤੁਸੀਂ ਕਾਰਵਾਈ ਨਾ।
ਕਾਨੂੰਗੋ ਸਾਹਿਬ ਬੈਠੋ ਜੀ,
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਇਹ ਤਾਂ ਕੋਈ ਨਹੀਂ
ਕਾਨੂੰਗੋ ਸਾਹਿਬ ਖੜੇ ਨੇ ਜੀ, ਕਾਨੂੰਗੋ ਸਾਹਿਬ ਵਿੱਚ ਨੇ ਜੀ।
ਉਹ ਜਨਾਬ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ।
ਤੁਸੀਂ ਐ ਪਿੰਡ ਨਾਲ ਧੱਕਾ ਥੋੜੀ ਕਰੋਗੇ ਜੀ, ਹੁਣ ਜਦੋਂ
ਇਲਜ਼ਾਮ ਬਾਈ ਤੇ ਤੁਸੀਂ ਮੇਰੇ ਤੇ ਲਾ ਦਿਓ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ। ਮੇਰੀ ਗੱਲ ਸੁਣੋ, ਤੁਸੀਂ ਕੱਲ ਨੂੰ ਮੇਰੇ ਤੇ ਲਾ ਦਿਓ, ਫੇਰ ਤੁਸੀਂ ਤਾਂ ਪਹਿਲਾਂ ਇਹਨਾਂ ਨੂੰ ਕਰੀ ਜਾਂਦੇ ਹੋ, ਕਰੀ ਜਾਂਦੇ ਹੋ।
ਤੁਸੀਂ ਸਭ ਧੱਕਾ ਕਰ ਰਹੇ ਹੋ ਜੀ।
ਸਰ।
ਐਸਾ ਹੀ ਕਬਜ਼ਾ
ਇੱਕ ਮਿੰਟ ਸਰ ਜੀ,
ਸਾਹਿਬ ਜੀ, ਮੇਰੀ ਗੱਲ ਸੁਣੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਾਰੇ ਪਿੰਡ ਦੀ ਪੰਚਾਇਤ ਨੇ, ਲੰਬੜਦਾਰ ਨੇ ਜੀ।
ਸਰ ਦੇਖੋ, ਹੈਲੋ, ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਰਾਂ ਸੌ ਵੋਟ ਤੇ ਜਿੱਤ ਕੇ ਬਣਾਇਆ ਸੀ ਨੇ, ਫਿਰ ਉਹ
ਮੈਂ ਅਜਮੇਰ ਧਰਮਸ਼ਾਹ, ਜ਼ਿਲ੍ਹਾ ਸੰਗਰੂਰ ਪ੍ਰਧਾਨ ਜੀ, ਸ਼ਿਵ ਸੈਨਾ ਬਾਲ ਠਾਕਰੇ ਕਹਿੰਦੇ ਹੋ। ਇਹ ਜਦ ਵੀ ਆਪਣੀ ਬੋਲੀ ਤੇ ਜ਼ਮੀਨ ਚੜ੍ਹਦੀ ਹੈ ਜੀ, ਇਹਦਾ ਕੋਈ ਵੀ ਸਾਡਾ ਪਿੰਡ ਨਗਟੇ ਜੀ, ਸਾਨੂੰ ਪਿੰਡ ਦੇ ਵਿੱਚ ਪਿੰਡ ਆਉਂਦਾ, ਸਾਨੂੰ ਕੋਈ ਬੋਲੀ ਤੇ ਨਹੀਂ ਬੁਲਾਇਆ ਜਾਂਦਾ ਜੀ।
ਮੈਂ ਮੰਨਦਾ ਵੀਰੇ, ਤੁਸੀਂ ਮੈਨੂੰ ਵੀ ਤਾਂ ਦੇ ਕੇ ਗਏ ਹੋ ਪਹਿਲਾਂ ਕਬਜ਼ਾ, ਉਦੋਂ ਕੀ ਕਰਦੇ ਸੀ ਯਾਰ? ਕਾਨੂੰਗੋ ਸਾਹਿਬ ਆਏ ਨੇ, ਆਹੀ ਤੁਹਾਡੇ ਅਧਿਕਾਰੀ ਵਕਫ ਬੋਰਡ ਦੇ, ਉਹ ਆਏ ਸੀ, ਡਾਕਟਰ ਅਮਜਦ ਅਲੀ ਆਇਆ, ਮੈਨੂੰ ਕਰਾ ਕੇ ਫੋਟੋਆਂ ਲੈ ਕੇ ਗਏ ਆ ਵੀਰੇ।
ਸਾਨੂੰ ਸਾਰਾ ਬਾਹਰ ਕੱਢ ਰੱਖੇ ਜੀ।
ਓਏ ਆ ਜਾਓ ਯਾਰ, ਫੋਟੋਆਂ ਤਾਂ ਕਰਾ ਕੇ ਲਗਾਏ ਨੇ, ਕਾਗਜ਼ਾਂ 'ਚ ਨਹੀਂ ਤੁਸੀਂ ਕਰਿਆ, ਮੇਰੇ ਤੋਂ ਚੈੱਕ ਲੈ ਕੇ
ਆਪਣੇ ਕੋਈ ਵੀ ਹੈ ਜੀ, ਆਪਣੇ ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਚੈੱਕ ਸਰਪੰਚ ਸਾਹਿਬ ਨੇ ਦਿੱਤਾ ਜੀ। ਸਰਪੰਚ ਸਾਹਿਬ ਜੀ ਇੱਕ ਇੱਧਰ ਆਓ ਜੀ।
ਚੈੱਕ ਵੀ ਲੈ ਕੇ ਗਏ ਹੋ, ਮੇਰਾ ਚੈੱਕ ਤੇ ਦਿਓ ਜੀ।
ਸਰਪੰਚ ਸਾਹਿਬ ਤੋਂ ਚੈੱਕ ਮੰਗਿਆ ਜੀ, ਇਹਨਾਂ ਨੇ ਚੈੱਕ ਲਿਆ, ਉਹ ਚੈੱਕ ਲਿਆ ਇਹਨਾਂ ਨੇ, ਕਹਿੰਦਾ ਵੀ ਸਾਡਾ ਕੋਈ ਗੱਲਬਾਤ ਹੁੰਦੀ ਹੈ ਜੀ। ਉਹ ਚੈੱਕ ਲੈ ਕੇ ਇਹ ਪੈਸੇ ਸਰਪੰਚ ਸਾਹਿਬ ਦੇਣ ਨੂੰ ਤਿਆਰ ਤੇ ਜੀ।
ਮੈਂ ਪੈਸੇ ਦੇਣ ਨੂੰ ਤਿਆਰ ਸੀ ਜੀ ਇਹਨਾਂ ਨੂੰ, ਮੈਂ ਵੀ ਕਿਹਾ ਸੀ ਕੋਈ ਮੈਨੂੰ ਪਤਾ ਵੀ ਨਹੀਂ ਸੀ ਵੀ ਇਹ ਕਬਰਸਤਾਨ ਦੀ ਜਗ੍ਹਾ, ਬਾਅਦ ਚ ਕਢਾਈ ਹੈ ਜੀ ਮੈਂ।
ਇਹਨਾਂ ਦੇ ਵਿੱਚੋਂ ਕੋਈ ਵੀ ਗੱਲਬਾਤ ਹੋਈ ਨਹੀਂ। ਜਿਹੜੇ ਇੱਕ ਆਪਣੇ ਮੁਲਾਜ਼ਮ ਸੀ, ਉਹ ਇੱਥੋਂ ਬਦਲੀ ਕਰਾ ਗਏ ਜੀ। ਨਹੀਂ ਨਹੀਂ ਸਰ, ਉਹ ਵੀਡੀਓ ਚੱਲ ਰਹੀ ਹੈ।
ਜਾਣ ਕੇ ਜਾਣ ਕੇ ਭਰਾਵਾ ਗਾਲ
ਮੈਂ ਕਹਿੰਦਾ ਕਢਾਓ, ਬੈਕ ਕਰਾਓ, ਕਰਾਓ, ਬੈਕ ਕਰਾਓ ਸਰ।
ਕਢਾ ਲੈ, ਕਢਾ ਲੈ, ਗਾਲ ਕੱਢੀ ਉਹਨੇ, ਕਢਾ ਲੈ।
ਨਹੀਂ ਨਹੀਂ
ਵੀਰੇ, ਮੇਰੀ ਗੱਲ ਸੁਣ ਕੇ ਖੜ ਜਾ।
ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਰਿਸ਼ਵਤ
ਵੀਰੇ, ਮੈਂ ਮਜ਼ਾਕ, ਮੈਂ
ਸਾਨੂੰ ਪਤਾ ਤੁਸੀਂ
ਦੇ।
ਸਰਪੰਚ ਹਾਂ, ਅਸੀਂ
ਸਰ,
ਤੁਸੀਂ ਤਾਂ ਕਹਿ ਰਹੇ ਹੋ ਸਰ,
ਮੈਂਬਰ ਹਾਂ,
ਸਰ ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ, ਮੇਰੀ ਗੱਲ ਸੁਣ।
ਤੁਸੀਂ ਤਾਂ ਕਹਿ ਰਹੇ ਹੋ ਗਾਲ ਕੱਢੀ ਹੈ। ਹੁਣ ਵੀਡੀਓ ਚੱਲ ਰਹੀ ਹੈ, ਲਾਈਵ ਚੱਲ
ਸਾਡੇ ਕੋਲ ਤਾਂ ਕੋਰਟ ਦਾ ਆਰਡਰ ਹੈ ਜੀ।
ਖੜ ਜਾ ਯਾਰ, ਉਹ ਤੁਸੀਂ ਮੁਲਾਜ਼ਮ, ਉਹ ਖੜ ਜਾ, ਕੋਈ
ਰਹੀ ਹੈ। ਇਹ ਪੰਚਾਇਤ ਨਾਲ ਧੱਕਾ ਕਰ ਰਹੇ ਨੇ ਜੀ,
ਬਿਲਕੁਲ ਸ਼ਰੇਆਮ
ਚੱਕਰ ਨਹੀਂ।
ਧੱਕਾ ਕਰ ਰਹੇ, ਬਿਲਕੁਲ
ਧੱਕਾ ਕਰ ਰਹੇ ਨੇ ਜੀ।
ਤੁਸੀਂ ਸਾਡੇ ਸਹਿਯੋਗ,
ਸਰੇਆਮ ਧੱਕਾ ਕਰ ਰਹੇ ਹੋ।
ਬੋਲੀ ਦੱਸ ਦੋ,
ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ
ਐ
ਬੋਲੀ ਦੱਸ ਦੋ ਕਿੱਥੇ
ਨਾਲ।
ਥੋੜੀ ਹੁੰਦਾ।
ਕਰੀਏ।
ਬੋਲੀ ਦੱਸੋ ਸਾਨੂੰ।
ਜਿਹੜੇ ਵੀਹ ਸਾਲ ਦੇ ਇੰਕਰੋਚਰ ਨੇ, ਜਿਹੜੇ ਪੈਸੇ ਨਹੀਂ ਭਰੇ ਵਕਫ ਬੋਰਡ ਦੇ, ਉਹ ਕਹਿੰਦੇ ਕਿ ਜੀ
ਸਾਡੇ ਪਿੰਡ ਪੰਚਾਇਤ ਮੈਂਬਰ ਸਰਪੰਚਾਂ ਨੂੰ ਨਹੀਂ ਪਤਾ ਵੀ ਬੋਲੀ ਹੋ ਰਹੀ ਹੈ।
ਕਿਸੇ ਬੰਦੇ ਨੇ ਉਹਨਾਂ ਨੇ ਦੱਸਿਆ ਨਹੀਂ ਜੀ। ਸਾਡਾ ਮੇਨ ਮੁੱਦਾ ਵੀਰੇ ਇਹੀ ਹੈ, ਸਾਰਿਆਂ ਨੂੰ ਤੁਸੀਂ ਕਰਾਓ,
ਹੁਣ ਤੁਹਾਡੇ ਦੇ ਪਿੰਡ ਸਾਡਾ ਡੇਰਾ ਵੱਸਦਾ, ਸਾਡੇ ਡੇਰੇ ਨੂੰ ਕੋਈ ਨਹੀਂ ਪੁੱਛਦਾ,
ਚਲੋ ਠੀਕ ਹੈ,
ਕਰਾਓ ਬੋਲੀ, ਜ਼ਰੂਰ ਕਰਾਓ ਵੀਰੇ, ਬੋਲੀ ਕਰਾਓ।
ਸਾਡੇ ਡੇਰੇ ਨੂੰ ਕੋਈ ਨਹੀਂ ਪੁੱਛਦਾ। ਐ ਕਰੋ, ਬੋਲੀ ਕਰਾਓ ਸਾਡੇ ਡੇਰੇ ਨੂੰ ਇੱਥੇ।
ਸਾਡਾ ਜੋ ਕੰਮ ਹੋਵੇ
ਮੈਂ ਇੱਕ ਬੇਨਤੀ ਕਰਦਾ,
ਹਰਾਮ ਬੋਲੀ ਕਰਾਓ, ਸਾਡਾ ਡੇਰਾ
ਸਹੀ ਤੇ ਦਰੁਸਤ ਹੋਵੇ,
ਇਹ ਅਫਸਰ ਨੇ ਸਾਡੇ,
ਵਿੱਚ ਆਊ।
ਸਾਨੂੰ ਪਤਾ ਲੱਗੇ।
ਸਾਡੇ ਡੇਰੇ ਨੂੰ ਬਾਹਰ ਕੱਢ ਰੱਖਿਆ।
ਇਹ ਅਫਸਰ ਸਾਡਾ ਵੀ ਡੇਰਾ ਨਾਲ ਇਹਨਾਂ ਦੇ।
ਓਏ ਆਰਾਮ ਨਾਲ, ਆਰਾਮ ਨਾਲ ਗੱਲ ਕਰੀ ਦੀ ਮੁਲਾਜ਼ਮ
ਨਹੀਂ ਸਰਪੰਚ
ਕਦੇ ਇੱਕ
ਸਾਡੇ ਕੋਲ ਆਏ ਓ ਯਾਰ ਮੁਲਾਜ਼ਮ ਨੇ ਯਾਰ, ਆਰਾਮ ਨਾਲ ਗੱਲ ਕਰੀ, ਆਰਾਮ ਨਾਲ ਗੱਲ ਕਰੀ ਦੀ,
ਸਾਹਿਬ, ਆਪਾਂ ਗਾਲ ਕੱਢ ਰਹੇ ਹਾਂ, ਗਾਲ ਕੱਢ ਰਹੇ ਆਪਾਂ ਆਪਾਂ ਇੱਜ਼ਤ ਕਰ ਰਹੇ ਹਾਂ ਸਾਰਿਆਂ ਦੀ।
ਨਹੀਂ ਨਹੀਂ,
ਇੱਜ਼ਤ ਹੀ ਕਰਨੀ ਆਰਾਮ
ਹਾਂ ਫਿਰ
ਸਾਡੇ ਕੋਲ ਆਏ ਨੇ ਇੱਕ ਵਾਰੀ, ਸਾਡਾ ਵੀ ਡੇਰਾ ਨਾਲ ਹੀ ਆ ਪਿੰਡ ਦੇ।
ਨਾਲ ਗੱਲ। ਕਿਸੇ ਬੰਦੇ ਨੂੰ ਇਹਨਾਂ ਨੇ ਇਤਲਾਹ ਨਹੀਂ ਕਰੀ ਸਰ। ਮੇਨ ਮੁੱਦਾ ਸਿਰਫ ਇਹਦਾ ਹੈ, ਕੱਲਾ ਵਕਫ ਬੋਰਡ ਦਾ ਨਹੀਂ, ਇਹਨਾਂ ਕੋਲ ਆਪਦੇ ਕੋਲ ਕਬਜ਼ਾ ਨਹੀਂ।
ਅੱਜ ਜਦੋਂ ਰੌਲਾ ਪਿਆ ਤੇ ਅੱਜ ਸਾਰੇ ਆ ਗਏ।
ਇਹਨੇ ਬੋਲੀ ਤੇ ਪਟਾ ਵੀ ਕਰਤਾ ਜੀ ਕਿਸੇ ਦੇ ਨਾਮ। ਮੇਰੇ ਪਿੰਡ ਦਾ ਇੱਕ ਬੰਦਾ ਖੜਾ, ਉਹਦੇ ਨਾਲ ਦੂਜਾ ਬੰਦਾ ਨਹੀਂ ਜੀ। ਇੱਕ ਬੰਦਾ ਮਹਿਕਮਾ ਤੇ ਤੁਹਾਡਾ, ਫਿਰ ਮੈਂ ਮਹਿਕਮਾ ਤੁਹਾਡਾ, ਮਹਿਕਮਾ ਤੁਹਾਡਾ ਜੀ, ਮਹਿਕਮਾ ਤੁਹਾਡਾ ਜੀ।
ਆਹ ਗੱਲ ਰੱਖ, ਆਹ ਗੱਲ ਰੱਖ, ਮੇਰੇ ਤੇ ਕਿਉਂ ਲਾਉਣਾ ਤੂੰ? ਮੇਰੇ ਤੇ ਇਲਜ਼ਾਮ ਲਾਈ ਜਾਂਦੇ ਯਾਰ। ਦਸ ਬੰਦੇ ਖੜ ਕੇ ਤੈਨੂੰ ਮੈंने ਪਹਿਲਾਂ ਕਿਹਾ ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦਾ। ਆ ਗਿਆ ਦੇਖੋ, ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ।
ਸਾਡੀ ਪੰਚਾਇਤ
ਇਹ ਕੀ ਗੱਲ ਹੁੰਦੀ ਹੈ? ਬਦਤਮੀਜ਼ੀ ਦਾ ਅਸਲ ਹੈ। ਇੰਨਾ ਨ- ਬੰਦਾ ਸਮਝਦਾਰ ਬੰਦਾ, ਸਰਪੰਚ ਬੰਦਾ ਹੈ। ਪਹਿਲਾਂ ਮੈਨੂੰ ਕਹਿੰਦਾ ਤੈਨੂੰ ਮੈਂ ਜਾਣਦਾ ਨਹੀਂ, ਹੁਣ ਕਹਿੰਦਾ ਤੇਰੇ ਵੀ ਲੈ। ਆਹ ਕੀ ਗੱਲ ਹੁੰਦੀ ਯਾਰ?
ਆਪ ਲਿਆਂਦਾ ਜੀ, ਮੰਗਾ ਲਿਆ ਜੀ, ਟਰੈਕਟਰ ਮੰਗਾ ਲਿਆ ਜੀ।
ਮੁਲਾਜ਼ਮ ਸਾਰਿਆਂ ਦੀ ਕਹੂ ਕੱਲ੍ਹ ਨੂੰ ਇਹ।
ਟਰੈਕ ਗਲਤ ਹੈ ਜੀ, ਜਿਹੜਾ ਨਜਾਇਜ਼ ਹੈ ਜੀ।
ਰਹਿਣ ਦੋ, ਬੱਟ ਮੈਂ ਪਵਾ ਦੇਣਾ ਯਾਰ, ਬੱਟ ਪਵਾ ਦੇਣਾ।
ਬੱਟ ਜਿਹੜੀ ਆ ਵਕਫ ਬੋਰਡ ਨੂੰ ਪਵਾ ਦਾਂਗੇ ਜੀ, ਵਕਫ ਬੋਰਡ ਦੀ ਅਸੀਂ ਪਵਾ ਦਿੰਦੇ ਆ, ਤੁਹਾਡਾ ਇਹਦੇ ਵਿੱਚ ਕੋਈ ਰੌਲਾ ਨਹੀਂ ਜੀ।
ਹਾਂ, ਪਵਾ ਦੇਣਾ। ਉਹ ਨਾ ਕਰੋ, ਸਿਆਣੇ ਬਣੋ ਪੁੱਤ। ਜਾ ਤੂੰ ਆਹ ਟਰੈਕਟਰ ਮੰਗਾ, ਬੱਟ ਪਵਾ।
ਬਸ ਅਸੀਂ ਮੰਗਾ ਲਿਆ ਜੀ, ਸੱਤੂ ਨੂੰ ਭੇਜਿਆ ਜੀ, ਭੇਜਿਆ ਸੱਤੂ ਨੂੰ।
ਹਾਂ, ਆ ਗਿਆ, ਕੋਈ ਗੱਲ ਨਹੀਂ।
ਹਾਂ ਜੀ,
ਬਟ ਉਹ ਪਾਉਣੀ ਹੈ ਇਧਰ, ਇਹਨਾਂ ਪਾਉਣੀ ਹੈ ਇਸ ਤਾਂ।
ਬਸ ਅਸੀਂ ਅਸੀਂ ਤਾਂ ਆਪਣੀ ਉਹਦੇ ਨਾਲ ਪਵਾਵਾਂਗੇ ਜੀ, ਅਸੀਂ ਆਪਦੇ ਨਾਲ ਪਵਾ ਦਿੰਦੇ ਆ ਜੀ।
ਯਾਰ ਤੁਸੀਂ ਕੌਣ ਹੋ?
ਕੱਪ ਬੇਸ਼ੱਕ ਪਰ ਇਹ ਕੌਣ ਹੈ ਜੀ ਤੀਜੇ ਥਾਂ ਤੇ?
ਮੇਰੀ ਗੱਲ ਸੁਣੋ, ਤੁਸੀਂ ਕੌਣ ਹੋ ਜਨਾਬ? ਤੁਸੀਂ ਕੌਣ ਹੋ? ਅਸੀਂ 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 ਜਾਣਦੇ ਹਾਂ, ਅਸੀਂ ਜਾਣਦੇ ਹਾਂ।
ਦੂਜਾ ਬੰਦਾ ਕੌਣ ਹੈ ਜੀ? ਨਾ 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 ਜੀ, ਇਹ ਸਾਨੂੰ ਇਤਰਾਜ਼ ਜੀ। ਫਿਰ ਤੁਸੀਂ ਸੁਖਵਿੰਦਰ ਫੌਜੀ ਨੂੰ ਨਹੀਂ, ਅਸੀਂ ਜਿਹੜੀ ਕਰਨੀ ਜੀ ਬੋਲੀ ਕਰਕੇ ਦਿਓ, ਸਾਨੂੰ ਇਤਰਾਜ਼ ਹੈ ਜੀ।
ਤੁਸੀਂ ਕਰ ਲਓ ਜੀ ਜੋ ਕਾਰਵਾਈ ਕਰਨੀ ਹੈ, ਇਹਦਾ ਇਤਰਾਜ਼ ਹੈ, ਤੁਸੀਂ ਆਪਣਾ ਇਤਰਾਜ਼ ਚਲਾਓ ਕੋਰਟ 'ਚ।
ਨਾ ਨਾ ਜੀ, ਅਸੀਂ ਲਾਇਆ ਕੋਰਟ 'ਚ। ਨਾ ਨਾ, ਇਹ ਗੱਲ ਕੋਰਟ 'ਚ ਹੀ ਲਾਇਆ ਜੀ ਅਸੀਂ।
ਤੁਸੀਂ ਮੈਨੂੰ ਕਿਉਂ ਰੋਕੀ ਜਾਂਦੇ ਹੋ?
ਤੁਸੀਂ ਫਿਰ ਸ਼ਰੇਆਮ ਪੈਸੇ ਲੱਦੇ ਨੇ ਜੀ, ਤੁਸੀਂ ਫਿਰ ਇੱਥੋਂ ਪੈਸੇ ਲਏ ਨੇ ਜੀ, ਮੰਨੋ ਤੁਸੀਂ ਗੱਲ ਨੂੰ, ਤੁਸੀਂ ਇੱਥੋਂ ਪੈਸੇ ਲਏ ਨੇ ਜੀ।
ਆਹ ਗੱਲ ਰੱਖ, ਆਹ ਗੱਲ ਰੱਖ, ਮੇਰੇ ਤੇ ਕਿਉਂ ਲਾਉਣਾ ਤੂੰ?
ਮਹਿਕਮਾ ਤੇ ਤੁਹਾਡਾ, ਫਿਰ ਮੈਂ ਮਹਿਕਮਾ ਤੁਹਾਡਾ, ਮਹਿਕਮਾ ਤੁਹਾਡਾ ਜੀ, ਮਹਿਕਮਾ ਤੁਹਾਡਾ ਜੀ।
ਮੇਰੇ ਤੇ ਇਲਜ਼ਾਮ ਲਾਈ ਜਾਂਦੇ ਯਾਰ। ਦਸ ਬੰਦੇ ਖੜ ਕੇ ਤੈਨੂੰ ਮੈंने ਪਹਿਲਾਂ ਕਿਹਾ ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦਾ। ਆ ਗਿਆ ਦੇਖੋ, ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਮੈਂ ਜਾਣਦਾ ਨਹੀਂ, ਹੁਣ ਮੇਰੇ ਤੇ ਇਲਜ਼ਾਮ ਲਾਉਂਦਾ।
ਸਾਡੀ ਪੰਚਾਇਤ
ਇਹ ਕੀ ਗੱਲ ਹੁੰਦੀ ਹੈ? ਬਦਤਮੀਜ਼ੀ ਦਾ ਅਸਲ ਹੈ। ਇੰਨਾ ਨ- ਬੰਦਾ ਸਮਝਦਾਰ ਬੰਦਾ, ਸਰਪੰਚ ਬੰਦਾ ਹੈ। ਪਹਿਲਾਂ ਮੈਨੂੰ ਕਹਿੰਦਾ ਤੈਨੂੰ ਮੈਂ ਜਾਣਦਾ ਨਹੀਂ, ਹੁਣ ਕਹਿੰਦਾ ਤੇਰੇ ਵੀ ਲੈ। ਆਹ ਕੀ ਗੱਲ ਹੁੰਦੀ ਯਾਰ?
ਆਪ ਲਿਆਂਦਾ ਜੀ, ਮੰਗਾ ਲਿਆ ਜੀ, ਟਰੈਕਟਰ ਮੰਗਾ ਲਿਆ ਜੀ।
ਮੁਲਾਜ਼ਮ ਸਾਰਿਆਂ ਦੀ ਕਹੂ ਕੱਲ੍ਹ ਨੂੰ ਇਹ।
ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜਗਦੀਪ ਸਿੰਘ ਜੀ, ਸਰਪੰਚ ਪਿੰਡ ਨਕਟੇ ਤੋਂ ਜੀ।
ਅਹ ਜਗਦੀਪ, ਅਹ ਕੀ ਮਸਲਾ ਹੈਗਾ ਤੁਹਾਡੇ ਪਿੰਡ ਦਾ ਵਕਫ ਬੋਰਡ ਨੂੰ ਲੈ ਕੇ? ਜਿਹੜੇ ਵਕਫ ਬੋਰਡ ਦੇ ਅਧਿਕਾਰੀ ਨੇ ਅੱਜ ਕਬਜ਼ਾ ਲੈਣ ਆਏ ਨੇ, ਕੀ ਮਸਲਾ ਹੈਗਾ?
ਹਾਂਜੀ ਹਾਂਜੀ, ਇਹ ਸਰ ਕਾਫੀ ਟਾਈਮ ਤੋਂ ਸੁਖ ਸੁਖਵਿੰਦਰ ਕੌਰ ਦੇ ਨਾਮ ਤੇ ਜ਼ਮੀਨ ਸੀ ਜੀ, ਉਹ ਲੰਬੇ ਸਮੇਂ ਤੋਂ ਸੱਠ ਸੱਤਰ ਸਾਲਾਂ ਤੋਂ ਵਾਹੁੰਦੇ ਆ ਰਹੇ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦੱਸਿਆ ਕਿ ਐਂ ਕਰਕੇ ਉਹਨਾਂ ਨੇ ਕੋਈ ਠੇਕਾ ਵਗੈਰਾ ਨਹੀਂ ਭਰਿਆ। ਇਹ ਆਪਣੇ ਕੋਲੇ ਆਏ ਜੀ ਠੇਕਾ ਲੈਣ ਵਾਸਤੇ, ਮੈਨੂੰ ਕਹਿੰਦੇ ਵੀ ਐਂ ਕਰਕੇ ਉਹਨਾਂ ਨੇ ਭਰਿਆ ਨਹੀਂ। ਮੈਂ ਕਿਹਾ ਜੀ ਮੈਂ ਭਰਨ ਨੂੰ ਤਿਆਰ ਹਾਂ। ਇੱਥੇ ਆ ਕੇ ਮੇਰੇ ਕੋਲ ਫੋਟੋਆਂ ਖਿੱਚ ਕੇ ਲੈ ਕੇ ਗਏ ਆ ਜੀ। ਕਾਨੂੰਗੋ ਸਾਹਿਬ, ਪਟਵਾਰੀ ਸਾਹਿਬ, ਸਾਰੇ ਮੇਰੇ ਦੋ ਲੰਬੜਦਾਰ ਇੱਥੇ ਨਾਲ ਸੀ ਜੀ। ਮੈਨੂੰ ਕਹਿੰਦੇ ਵੀ ਕੀ ਮੰਗ ਹੈ? ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਇਹਨਾਂ ਨੇ ਮੰਗ ਕਰੀ ਹੈ ਜੀ। ਮੈਂ ਇਹਨਾਂ ਨੂੰ ਚੈੱਕ ਦਿੱਤਾ ਕਿ ਕੱਲ੍ਹ ਨੂੰ ਆ ਕੇ ਮੇਰਾ ਚੈੱਕ ਦੇਣਾ ਹੀ, ਮੈਂ ਪੇਮੈਂਟ ਦੇ ਕੇ ਡਾਕੂਮੈਂਟ ਲੈ ਜਾਓ ਮੇਰੇ। ਮੇਰੇ ਕੋਲ ਡਾਕੂਮੈਂਟ ਲੈ ਕੇ ਗਏ ਨੇ ਜੀ। ਅਗਲੇ ਦਿਨ ਮੈਂ ਤੇ ਮੇਰੀ ਮਾਤਾ ਇਹਨਾਂ ਦੇ ਦਫ਼ਤਰ ਗਏ ਆ ਜੀ। ਇੱਕ ਡਾਕਟਰ ਅਮਜਦ ਅਲੀ ਸੀ ਜੀ, ਇੱਕ ਲੇਡੀ ਸੀ ਸਟੇਟ ਲੈਵਲ ਦੀ, ਮੈਨੂੰ ਲੱਗਦਾ ਉਹ ਗੱਡੀ 'ਚ ਬੈਠੇ ਜੀ, ਉਹ ਇੱਧਰ ਨਹੀਂ ਆਏ, ਉਹ ਨਾਲ ਸੀ। ਇਹ ਕਹਿੰਦੇ ਵੀ ਇੱਕ ਲੱਖ ਪੱਚੀ ਹਜ਼ਾਰ ਅਸੀਂ ਚੈੱਕ 'ਚ ਭਰ ਲੈਂਦੇ ਆ, ਉਹ ਪੇਮੈਂਟ ਅਸੀਂ ਚੈੱਕ 'ਚੋਂ ਲੈ ਲੈਂਦੇ ਆ, ਬਾਕੀ ਜਿਹੜੀ ਰਹਿੰਦੀ ਸੱਠ ਹਜ਼ਾਰ ਆ ਉਹ ਡਾਕਟਰ ਅਮਜਦ ਅਲੀ ਨੂੰ ਮਿਲ ਲਓ, ਉੱਥੇ ਰਿਸ਼ਵਤ ਦੇ ਤੌਰ ਤੇ ਉਹਨੂੰ ਦੇ ਦਿਓ। ਮੇਰੇ ਕੋਲ ਉਹਦੀ ਬਕਾਇਦਾ ਰਿਕਾਰਡਿੰਗ ਵੀ ਪਈ ਹੈ ਜੀ, ਮੈਂ ਦਿਖਾਊਂਗਾ ਜਦੋਂ ਇਹਨਾਂ ਨੂੰ ਕੋਰਟ 'ਚ ਜਾਊਂਗਾ।
ਰਿਕਾਰਡਿੰਗ ਤੁਸੀਂ ਮੀਡੀਆ ਸਾਹਮਣੇ ਕਿਉਂ ਨਹੀਂ ਲੈ ਕੇ ਆਉਂਦੇ?
ਮੀਡੀਆ ਸਾਹਮਣੇ ਕਰਦਾ ਜੀ, ਥੋੜੀ ਰਿਕਾਰਡਿੰਗ ਚਲਾਉਣਾ ਜੀ ਮੈਂ।
ਚਲਾਓ, ਚਲਾਓ, ਚਲਾਓ ਰਿਕਾਰਡਿੰਗ।
ਇਹਨਾਂ ਨੇ ਕੀ ਕਿਹਾ ਉਹਦੇ ਵਿੱਚ ਜ਼ਿਆਦਾ ਪੈਸੇ ਵਾਲੀ ਗੱਲ ਨਹੀਂ, ਹਾਂ ਤੁਸੀਂ ਪਟਿਆਲੇ ਆ ਜਾਓ, ਮੈਨੂੰ ਮਿਲ ਲਓ, ਆਹ ਗੱਲਾਂ ਉਹਨਾਂ ਨੇ ਕਰੀਆਂ ਨੇ ਜੀ।
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੀ ਕਰਿਆ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੇ ਮੈਂ ਇਹਨਾਂ ਨੂੰ ਮਨਾ ਕਰਤਾ ਜੀ ਸੱਠ ਹਜ਼ਾਰ ਰੁਪਈਆ ਦੇਣ ਤੋਂ। ਉਹ ਸੱਠ ਹਜ਼ਾਰ ਰੁਪਈਆ ਦੇਣ ਤੋਂ ਮਨਾ ਕਰਿਆ। ਉਦੋਂ ਮੁੜ ਕੇ ਇਹਨਾਂ ਨੇ ਮੈਨੂੰ ਕੋਈ ਦੱਸਿਆ ਨਹੀਂ ਜੀ, ਕੋਈ ਗੱਲ ਨਹੀਂ ਕਰੀ। ਬਾਅਦ ਵਿੱਚ ਮੈਂ ਜਦੋਂ ਇਸ ਜਗ੍ਹਾ ਦੀ ਜਮ੍ਹਾਂਬੰਦੀ ਪੁਰਾਣੀ ਕਢਾਈ ਹੈ ਜੀ, ਇਹਦੀ ਅਠੱਤਰ ਤੋਂ ਲੈ ਕੇ ਨੱਬੇ ਤੱਕ ਦੀ ਜਮ੍ਹਾਂਬੰਦੀ ਦੀ ਪੰਚਾਇਤ ਮਾਲਕ ਸੀ, ਨਾ ਕਿ ਵਕਫ ਬੋਰਡ ਦੀ ਜੱਦੀ ਪੁਸ਼ਤੀ ਮਾਲਕੀ ਹੈ ਜੀ। ਜਦੋਂ ਇਹ ਮੇਰੇ ਪਿੰਡ ਦੀ ਪੰਚਾਇਤ ਦੀ ਮਾਲਕੀ ਪੁਰਾਣੀ ਸੀ ਜੀ, ਉਸ ਟਾਈਮ ਇੱਥੇ ਮੁਸਲਮ ਭਾਈਚਾਰਾ ਰਹਿੰਦਾ ਸੀ। ਅਸੀਂ ਉਹ ਮੁਸਲਮ ਭਾਈਚਾਰੇ ਨੂੰ ਅੱਜ ਵੀ ਸਾਡੇ ਬਾਜੀਗਰ ਬਸਤੀ ਰਹਿੰਦੀ ਹੈ ਜੀ, ਉਹ ਜਗ੍ਹਾ ਦੇਖੋਗੇ ਅਸੀਂ ਉਹ ਦਾਨ ਕਰੀ ਹੋਈ ਜਗ੍ਹਾ ਜੀ। ਉਹ ਸ਼ਮਸ਼ਾਨ ਘਾਟ ਇੱਕ ਅੱਡ ਹੈ ਜੀ, ਇੱਧਰ ਸਾਡਾ ਐਸਸੀ ਭਾਈਚਾਰੇ ਦਾ ਸ਼ਮਸ਼ਾਨ ਘਾਟ ਹੈ, ਉੱਧਰ ਸਾਡਾ ਜਰਨਲ ਹੈ ਜੀ। ਤੇ ਉਹਦੇ ਵਿੱਚ ਨਾਲ ਅਸੀਂ ਮੁਸਲਮ ਭਾਈਚਾਰੇ ਨੂੰ ਦਿੱਤੀ ਸੀ ਉਹ ਜਗ੍ਹਾ। ਉਦੋਂ ਬਾਅਦ ਕੀ ਕਰਿਆ ਇਹਨਾਂ ਨੇ, ਡਾਕਟਰ ਜੀ ਉਸ ਦਿਨ ਪਹਿਲੇ ਦਿਨ ਆਏ ਨੇ ਜੀ, ਉਹਨਾਂ ਦੇ ਨਾਲ ਇੱਕ ਮੈਡਮ ਆਈ ਸੀ। ਮੈਂ ਇਹਨਾਂ ਨੇ ਕੀ ਕਰਿਆ, ਕਾਨੂੰਗੋ ਸਾਹਿਬ ਦੇ ਵਿੱਚ ਦੀ ਇਹਨਾਂ ਨੇ ਗੱਲ ਕਰੀ ਜੀ, ਮੈਂ ਕੋਈ ਝੂਠ ਨਹੀਂ ਕਰਦਾ। ਇਹ ਕਹਿੰਦੇ ਵੀ ਸੱਠ ਹਜ਼ਾਰ ਰੁਪਏ ਲੈ ਕੇ ਉੱਥੋਂ ਆ ਜਾ, ਉੱਥੋਂ ਜਾਂ ਤੇ ਵੀ ਤੂੰ ਸਮਾਣੇ ਤੋਂ ਆਪਾਂ ਦੁਕਾਨ ਤੇ ਮੀਟ ਕਰ ਲੈਂਦੇ ਹਾਂ, ਜਾਂ ਮਤਲਬ ਉੱਥੇ ਅਲੱਗ ਜਗ੍ਹਾ ਤੇ ਮਿਲ ਲੈਂਦੇ ਹਾਂ। ਫਿਰ ਮੈਨੂੰ ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਛੱਡ ਦਿਓ। ਉਦੋਂ ਬਾਅਦ ਚ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਇਹ ਪੈਸੇ ਜ਼ਿਆਦੇ ਆ, ਤੁਸੀਂ ਜੈਨੂਅਲ ਫੀਸ ਜੇ ਤੁਹਾਡੀ ਇੱਕ ਪਚਾਸੀ ਬਣਦੀ ਆ, ਤੁਸੀਂ ਚੈੱਕ 'ਚ ਭਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਜੀ। ਚੈੱਕ 'ਚ ਸਾਰੀ ਪੇਮੈਂਟ ਅੱਜ ਵੀ ਇਹਨਾਂ ਕੋਲ ਚੈੱਕ ਕਿਉਂ ਦੇਣ ਦਾ ਖਾਲੀ ਮਤਲਬ ਕੀ ਸੀ ਕਿ ਜਿੰਨੀ ਤੁਹਾਡੀ ਟੋਟਲ ਪੇਮੈਂਟ ਬਣਦੀ ਆ ਸਾਰੀ ਮੇਰੀ ਚੈੱਕ 'ਚ ਭਰ ਲਓ, ਮੇਰੇ ਨਾਲ ਪਟਾ ਕਰ ਦਿਓ ਜੀ। ਉਦੋਂ ਮੁੜ ਕੇ ਇਹਨਾਂ ਨੇ ਦੋ ਢਾਈ ਮਹੀਨੇ ਕੋਈ ਗੱਲ ਨਹੀਂ ਕਰੀ ਜੀ ਮੇਰੇ ਨਾਲ। ਫਿਰ ਇਹਨਾਂ ਨੇ ਢਾਈ ਮਹੀਨਿਆਂ ਬਾਅਦ ਨਾ ਮੇਰੇ ਪਿੰਡ 'ਚ ਕਿਸੇ ਨੂੰ ਪਤਾ, ਨਾ ਲੰਬੜਦਾਰ ਨੂੰ ਜੀ ਪਤਾ ਲੱਗਿਆ ਜੀ, ਇੱਥੇ ਆਏ ਸੁਖਵਿੰਦਰ ਸਿੰਘ ਦੇ ਨਾਮ ਕਰਤਾ ਪਟਾ। ਮੈਨੂੰ ਬਿਨ ਦੱਸਿਆ ਜਿਹੜੇ ਚੌਂਕੀਦਾਰ ਸਾਹਿਬ ਅੱਜ ਬੋਲ ਰਹੇ ਆ, ਉਦਣ ਇਹਨਾਂ ਨੇ ਮੈਨੂੰ ਤਲਾਹ ਨਹੀਂ ਲਾਈ ਜੀ। ਮੈਂ ਇੱਥੇ ਆਇਆ, ਇੱਥੇ ਆ ਕੇ ਮੈਂ ਬੋਲਿਆ, ਮੈਂ ਇੱਥੇ ਆ ਕੇ ਕਿਹਾ ਵੀ ਕੀ ਗੱਲ ਹੋ ਗਈ ਜੀ, ਕੀ ਕਰਨ ਆਏ ਹੋ? ਕਹਿੰਦੇ ਜੀ ਐਂ ਕਰਕੇ ਵਾਰੰਟ ਕਬਜ਼ਾ ਫਲਾਣਾ ਟਮਕਾਣਾ। ਮੈਂ ਕਿਹਾ ਜੀ ਮੈਂ ਜਦੋਂ ਤੁਹਾਡੇ ਦਫ਼ਤਰ 'ਚ ਗਿਆ, ਚੈੱਕ ਲੈ ਕੇ ਪੇਮੈਂਟ ਦੇਣ ਗਿਆ, ਤੁਸੀਂ ਪੇਮੈਂਟ ਭਰ ਲਓ ਜੀ, ਮੇਰਾ ਤਾਂ ਕੋਈ ਰੌਲਾ ਹੀ ਨਹੀਂ, ਤੁਸੀਂ ਕਰ ਲਓ। ਮੁੜ ਕੇ ਕਹਿੰਦੇ ਜੀ, ਫਿਰ ਮੈਂ ਕਿ ਮੈਡਮ ਬੋਲੀ ਹੈ, ਕਹਿੰਦੀ ਮੈਂ ਜੀ ਅਮਜਦ ਅਲੀ, ਕਹਿੰਦੀ ਉਹਦੀ ਤਾਂ ਜੀ ਬਦਲੀ ਹੋ ਗਈ ਵੀ ਉਹ ਤਾਂ ਚਲੇ ਗਏ। ਮੈਂ ਕਿਹਾ ਜੀ ਉਹਨਾਂ ਨੇ ਮੇਰੇ ਤੋਂ ਰਿਸ਼ਵਤ ਮੰਗੀ ਸੀ, ਮੈਂ ਰਿਸ਼ਵਤ ਨਹੀਂ ਦਿੱਤੀ, ਜੈਨੂਅਲ ਫੀਸ ਮੈਂ ਅੱਜ ਵੀ ਭਰਨ ਨੂੰ ਤਿਆਰ ਹਾਂ, ਮੈਂ ਕੱਲ੍ਹ ਵੀ ਭਰਨ ਨੂੰ ਤਿਆਰ ਹਾਂ। ਫਿਰ ਜਦੋਂ ਇੱਥੇ ਮੈਡਮ ਖੜੀ ਸੀ, ਮੈਡਮ ਕਹਿੰਦੀ ਮੈਨੂੰ ਨਹੀਂ ਪਤਾ ਜਿੱਦਾਂ ਇਹ ਕਹਿ ਰਹੇ ਆ ਜੀ। ਮੈਂ ਕਿਹਾ ਬਾਬੇ ਪੀਰ ਦੀ ਜਗ੍ਹਾ ਜੀ, ਤੁਸੀਂ ਇੱਕ ਵਾਰੀ ਚੜ੍ਹ ਕੇ ਇੱਥੇ ਕਹਿ ਦਿਓ ਕਿ ਮੈਨੂੰ ਪਤਾ ਨਹੀਂ ਵੀ ਇਹ ਰਿਸ਼ਵਤ ਬਾਰੇ। ਮੈਡਮ ਚੁੱਪ ਕਰਕੇ ਜੀ ਇੱਥੋਂ ਗੱਡੀ 'ਚ ਕਾਨੂੰਗੋ ਸਾਹਿਬ ਨੇ ਭਜਾਈ ਗੱਡੀ, ਇੱਥੋਂ ਨਿਕਲ ਗਏ ਜੀ। ਹੁਣ ਵੀ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਮੈਡਮ ਉਹ ਗੱਡੀ 'ਚ ਬੈਠੇ ਆ, ਇੱਥੇ ਤੱਕ ਨਹੀਂ ਆਏ। ਸ਼ਾਇਦ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਜੀ ਉਹ ਵਿੱਚ ਸੀ ਜਦੋਂ ਇਹ ਗੱਲ ਕਰੀ ਹੈ ਸੱਠ ਹਜ਼ਾਰ ਰੁਪਏ ਦੀ। ਮੁੱਦਾ ਸਿਰਫ ਇਹ ਸੀ ਕਿ ਮੈਂ ਰਿਸ਼ਵਤ ਤੋਂ ਮਨਾ ਕਰਿਆ, ਮੇਰੇ ਪਿੰਡ ਦੇ ਬੰਦੇ ਤੋਂ ਰਿਸ਼ਵਤ ਲੈ ਲਈ, ਉਹਨੇ ਨਾ ਕਰਾਤੀ। ਜਿਹੜੀ ਅਖਬਾਰ ਦੀ ਗੱਲ ਕਰਦੇ ਆ ਸਰ ਵੀ ਓਪਨਲੀ ਬੋਲੀ ਕਰਾ ਕੇ ਅਖਬਾਰ 'ਚ ਛਪਾਈ, ਐਡੀ ਕੁ ਖਬਰ ਹੈ ਜੀ। ਮੇਰੇ ਪਿੰਡ ਦੇ ਬਾਰਾਂ ਸੌ ਵੋਟ ਹੈ, ਬਾਰਾਂ ਸੌ ਵੋਟ ਦੇ ਵਿੱਚ ਇੱਕ ਬੰਦੇ ਨੂੰ ਅਖਬਾਰ ਨਹੀਂ ਪੜ੍ਹੀ ਗਈ ਜੀ। ਉਸੇ ਦਿਨ ਦੀ ਅਖਬਾਰ ਕੀ ਸੁਖਵਿੰਦਰ ਸਿੰਘ ਨੂੰ ਇਕੱਲੇ ਨੂੰ ਕਿਵੇਂ ਦੇਖ ਗਈ ਜੀ ਓਡੀ ਐਡੀ ਕੁ ਖਬਰ ਜੀ ਕਿ ਇਹ ਵਕਫ ਬੋਰਡ ਦੀ ਅੱਜ ਬੋਲੀ ਆ ਗਈ, ਮੈਂ ਇਕੱਲਾ ਜਾ ਕੇ ਬੋਲੀ ਦੇ ਆਵਾਂ? ਕਿ ਇਹਨਾਂ ਦਾ ਹੱਕ ਨਹੀਂ ਸੀ ਬਣਦਾ ਕਿ ਮੇਰੇ ਪਿੰਡ ਦੇ ਕਿਸੇ ਲੰਬੜਦਾਰ ਨੂੰ ਜਾਂ ਕਿਸੇ ਮੋਹਤਬਾਰ ਬੰਦੇ ਨੂੰ ਦੱਸਣ ਦਾ ਕਿ ਭਾਈ ਉਹ ਜਗ੍ਹਾ ਵਿਹਲੀ ਪਈ ਆ, ਅਸੀਂ ਉਹਦੀ ਬੋਲੀ ਕਰਨੀ ਆ? ਬੋਲੀ ਕਰਦੇ ਦੋ ਬੰਦੇ ਵੀ ਮੇਰੇ ਪਿੰਡ ਦੇ ਇਹਨਾਂ ਦੇ ਖਿਲਾਫ ਦਿਖਾ ਦਿਓ ਖੜੇ ਹੋ ਕੇ ਬੋਲੀ ਦੇ ਵਿੱਚ, ਅਸੀਂ ਮਨਜ਼ੂਰ ਹਾਂ।
ਹੁਣ ਕਬਜ਼ਾ ਕਰਨ ਲਈ ਆਏ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਜੀ ਮੈਂ ਇਕੱਲਾ ਨਹੀਂ, ਮੈਂ ਆਪਣੀ ਪੰਚਾਇਤ ਵੱਲੋਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਜੀ। ਐਸਡੀਐਮ ਸਾਹਿਬ ਦੇ ਦਰਖਾਸਤ ਅੱਡ ਦਿੱਤੀ ਹੋਈ ਹੈ ਜੀ, ਪੰਚਾਇਤ ਵੱਲੋਂ ਦਿੱਤੀ ਹੈ ਜੀ, ਨਾ ਕੋਈ ਸੁਖਵਿੰਦਰ ਕੌਰ ਵੱਲੋਂ ਨਾ ਕਿਸੇ ਹੋਰ ਵੱਲੋਂ। ਕਿ ਇਹ ਸੁਖਵਿੰਦਰ ਕੌਰ ਮੇਰੇ ਪਿੰਡ ਦੀ ਨੇ ਜੀ।
ਸੁਖਵਿੰਦਰ ਕੌਰ ਕੌਣ ਨੇ?
ਕਿ ਹੈਗੇ ਨੇ ਇੱਥੇ ਮੌਜੂਦ?
ਹਾਂਜੀ, ਹੈਗੇ ਨੇ ਜੀ, ਉਹ ਜਸਵਿੰਦਰ ਕੌਰ ਨੇ ਜੀ, ਤੁਰ ਕੇ ਹੁਣੀ ਗਏ ਨੇ ਜੀ, ਇੱਥੇ ਹੀ ਸਨ ਜੀ।
ਓ
ਨੰਬਰ ਦੋ ਤੇ ਹੁਣ ਮੈਂ ਜਦੋਂ ਆਪਣੀ ਪੰਚਾਇਤ ਨਾਲ ਸਾਰੀ ਨਾਲ ਗੱਲ ਕਰੀ ਹੈ ਜੀ, ਇਹ ਸਾਰੀ ਦੱਸੀ ਹੈ ਵੀ ਆਪਾਂ ਇਹ ਕਬਰਸਤਾਨ ਭਾਈਚਾਰੇ, ਮੁਸਲਮ ਭਾਈਚਾਰੇ ਨੂੰ ਦਿੱਤੀ ਸੀ ਜਗ੍ਹਾ ਉਹਨਾਂ ਵਾਸਤੇ ਵੀ, ਕਬਰਾਂ ਵਾਸਤੇ ਜੀ। ਹੁਣ ਮੁਸਲਮ ਭਾਈਚਾਰਾ ਹੈ ਨਹੀਂ ਜੀ। ਇਹਨਾਂ ਨੇ ਕੀ ਕਰਿਆ, ਜਦੋਂ ਉਨਾਨਵੇਂ ਦੇ ਵਿੱਚ ਇੰਤਕਾਲ ਕਰਾਇਆ, ਮੈਂ ਸਾਰੀ ਆਹ ਡਿਟੇਲ ਜਿਵੇਂ ਇਹ ਕਹਿੰਦੇ ਨੇ ਨਾ ਅਸੀਂ ਕਢਾਈ ਹੈ ਸਰ, ਮੈਂ ਤੁਹਾਨੂੰ ਆਹ ਤਾਂ ਮੇਰੀ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਜੀ ਉਹਦੀ ਕਾਪੀ ਹੈ ਜੀ ਸਾਰੀ, ਇਹ ਲਾਇਆ ਹੋਈ ਦੀ ਦੋ ਤਰੀਕ ਪਈ ਹੋਈ ਹੈ ਜੀ, ਉਹਦੇ 'ਚ ਜੋ ਵੀ ਹੋਊਗਾ। ਆਹ ਮੇਰੀ ਪੰਚਾਇਤ ਵੱਲੋਂ ਮੈਂ ਸਾਰਿਆਂ ਦੇ ਸਾਈਨ ਕਰਾ ਕੇ ਦੇ ਕੇ ਆਇਆ ਜੀ। ਆਹ ਫੜਿਓ ਜੀ ਭੁੱਲਰ ਸਾਹਿਬ, ਆਹ ਜਮਾਬੰਦੀ ਪਈ ਹੈ ਜੀ ਉੱਨੀ ਸੌ ਲੈ ਕੇ ਸਤੱਤਰ ਅਠੱਤਰ ਦੀ, ਪੁਰਾਣਾ ਰਿਕਾਰਡ ਹੈ ਜੀ। ਇੱਥੇ ਕੀ ਲਿਖਿਆ ਹੋਇਆ? ਗ੍ਰਾਮ ਪੰਚਾਇਤ ਨਕਟੇ ਜੀ। ਉਸ ਤੋਂ ਬਾਅਦ ਲਿਖਿਆ ਹੋਇਆ ਕਬਰਸਤਾਨ। ਇਹਨਾਂ ਨੂੰ ਉਸ ਤੋਂ ਬਾਅਦ ਕੋਈ ਵੀ ਇਹਦੇ 'ਚ ਸਰਪੰਚ ਲੰਬੜਦਾਰ ਦੇ ਸਾਈਨ ਨਹੀਂ। ਇਹਨਾਂ ਨੇ ਇੱਕ ਐਪਲੀਕੇਸ਼ਨ ਲਾ ਕੇ, ਜਦੋਂ ਵਕਫ ਬੋਰਡ ਦਾ ਰੂਲ ਬਦਲਿਆ ਨਾ, ਐਪਲੀਕੇਸ਼ਨ ਲਾ ਕੇ ਇਹਨਾਂ ਨੇ ਆਪਣੀ ਇੰਤਕਾਲ ਕਰਾ ਲਈ। ਕਿਸੇ ਨੂੰ ਉਸ ਟਾਈਮ ਵੀ ਨਹੀਂ ਦੱਸਿਆ ਜੀ, ਕਿਉਂਕਿ ਉਸ ਟਾਈਮ ਉਨਾਨਵੇਂ ਅਠੱਤਰ ਦੇ ਵਿੱਚ ਅਨਪੜ੍ਹਤਾ ਸੀ, ਕੀ ਕਿਸੇ ਨੂੰ ਪਤਾ ਸੀ ਜੀ। ਤੇ ਅੱਜ ਅਠੱਤਰ ਤੋਂ ਲੈ ਕੇ ਹੁਣ ਤੱਕ ਜੀ ਕਿਸੇ ਨੂੰ ਪਤਾ ਵੀ ਨਹੀਂ ਸੀ ਇਹ ਵਕਫ ਬੋਰਡ ਦੀ ਜ਼ਮੀਨ ਹੈ ਜੀ। ਇਹ ਵਕਫ ਬੋਰਡ ਦੀ ਜ਼ਮੀਨ ਦਾ ਜਦੋਂ ਤੋਂ ਪਤਾ ਲੱਗਿਆ ਉਦੋਂ ਤੋਂ ਇਹਨਾਂ ਨਾਲ ਗੱਲਬਾਤ ਹੋਈ ਹੈ। ਮੈਂ ਹੱਥ ਬੰਨ੍ਹ ਕੇ ਇਹੀ ਗੱਲ ਕਰਦਾ ਜੀ ਕਿ ਇਹ ਪੰਚਾਇਤ ਨੇ ਦਾਨ ਕਰੀ ਸੀ ਮੁਸਲਮ ਭਾਈਚਾਰੇ ਨੂੰ, ਤੁਸੀਂ ਬੇਸ਼ੱਕ ਲੈ ਲਓ, ਪਰ ਜੇ ਕਿਸੇ ਹੋਰ ਪਿੰਡ ਦੇ ਬੰਦੇ ਨੂੰ ਠੇਕੇ ਤੇ ਦਿੰਦੇ ਨੇ ਸਾਨੂੰ ਮਨਜ਼ੂਰ ਨਹੀਂ ਜੀ। ਬੇਸ਼ੱਕ ਸਾਡੀ ਪੰਚਾਇਤ ਦੀ ਖਾਲੀ ਜਗ੍ਹਾ ਛੱਡ ਦੇਣ, ਅੱਜ ਇਹਨੂੰ ਖਾਲੀ ਕਰਕੇ ਅਸੀਂ ਗਰਾਊਂਡ ਵੀ ਬਣਾਉਣ ਨੂੰ ਤਿਆਰ ਹੈ ਜੀ।
ਓਕੇ
ਇਹ ਕਹਿੰਦੇ ਵੀ ਦੋ ਹਜ਼ਾਰ ਛੇ ਤੋਂ ਤੁਸੀਂ ਕਿਹੜੀ ਕਹਿੰਦੇ ਬੋਲੀ ਪੇਮੈਂਟ ਨਹੀਂ ਭਰੀ ਹੈਗੀ ਤੁਹਾਨੂੰ ਕਿਸੇ ਪ੍ਰਕਾਰ।
ਆਪਾਂ ਨੇ ਨਹੀਂ ਭਰੀ ਜੀ, ਆਪਣੇ ਨਾਲ ਤਾਂ ਇਹਨਾਂ ਦਾ ਲਾਗਾ ਦੇ ਅੱਗੇ ਨਹੀਂ, ਜਸਵਿੰਦਰ ਕੌਰ ਨਾਲ ਸੀ ਜੀ। ਇਹਨਾਂ ਦਾ ਜਸਵਿੰਦਰ ਕੌਰ ਨਾਲ ਕੇਸ ਚੱਲਿਆ ਜੀ, ਜਸਵਿੰਦਰ ਕੌਰ ਤੋਂ ਇਹਨਾਂ ਨੇ ਪੈਲੀ ਲਈ ਹੈ ਜੀ। ਬਾਅਦ 'ਚ ਵੀ ਉਹਨਾਂ ਨਾਲ ਕੇਸ ਚੱਲਿਆ, ਉਹਨਾਂ ਨੇ ਭਰੀ ਨਹੀਂ ਭਰੀ ਪਤਾ ਨਹੀਂ। ਜਦੋਂ ਆਪਾਂ ਨੂੰ ਪਤਾ ਲੱਗਿਆ ਆਪਾਂ ਇਹਨਾਂ ਨੂੰ ਖਾਲੀ ਚੈੱਕ ਦਿੱਤਾ ਸੀ ਇਸੇ ਕਰਕੇ ਕਿ ਆਪਣੀ ਪੇਮੈਂਟ ਭਰ ਲਓ। ਮੇਰਾ ਇਹਨਾਂ ਨੇ ਚੈੱਕ ਨਹੀਂ ਮੋੜਿਆ, ਮੇਰੇ ਤੋਂ ਰਿਸ਼ਵਤ ਲੈਣ ਦੇ ਚੱਕਰ 'ਚ ਨਹੀਂ ਮੋੜਿਆ ਜੀ। ਰਿਸ਼ਵਤ ਮੰਗਦੇ ਸੀ, ਮੈਂ ਦਿੱਤੀ ਨਹੀਂ, ਹੋਰ ਨੇ ਦਿੱਤੀ, ਉਹਨਾਂ ਨੇ ਨਾਲ ਲਵਾਈ ਹੈ ਜੀ।
ਓਕੇ।
ਸਾਰੀ ਪੰਚਾਇਤ ਵੱਲੋਂ ਮੈਂ ਆਪਣੇ ਨਾਲ ਕਰ ਰਿਹਾ ਜੀ, ਮੇਰੇ ਲੰਬੜਦਾਰ ਵੀ ਨਾਲ ਖੜੇ ਨੇ।
ਹਾਂਜੀ ਬਾਈ ਜੀ, ਕੀ ਨਾਮ ਹੈ, ਕੀ ਉਹਦਾ ਤੁਹਾਡਾ?
ਮੈਂ ਮੋਹਸਿਨ ਅਲੀ, ਪੰਜਾਬ ਵਕਫ ਬੋਰਡ ਸਟੇਟ ਅਫਸਰ ਸੰਗਰੂਰ, ਅੱਜ ਇੱਥੇ ਮੌਕਾ ਕਬਜ਼ਾ ਕਾਰਵਾਈ ਤੇ ਪਹੁੰਚਿਆ ਜੀ ਪਿੰਡ ਨਕਟੇ, ਜਿਹਦੇ ਵਿੱਚ ਕਿ ਆਪਣੇ ਮਾਨਯੋਗ high court court H S Grewal ji ਦੀ ਚੇਅਰਮੈਨ ਪੰਜਾਬ ਵਕਫ ਟ੍ਰਿਬਿਊਨਲ ਤੋਂ ਆਰਡਰ ਹੋਇਆ ਜੀ, ਏ ਡੀ ਜੀ ਸਾਹਿਬ ਤੋਂ ਸਤਾਰਾਂ ਦੋ ਤੇਈ ਦਾ ਸਤਾਰਾਂ ਦੋ ਤੇਈ ਦਾ ਹੋਇਆ ਜੀ ਜਸਵਿੰਦਰ ਕੌਰ ਦੇ ਖਿਲਾਫ ਜੀ।
ਏਟੀ ਜੀ ਸਾਹਿਬ। ਹਾਂਜੀ, ਪੰਜ ਵਿੱਘੇ ਦਸ ਵਿਸਵੇ ਪ੍ਰਾਪਰਟੀ ਦਾ।
ਅਤੇ ਪੰਜ ਵਿੱਘੇ ਦਸ ਵਿਸ ਦਸ ਵਿਸਵੇ ਪ੍ਰਾਪਰਟੀ ਦਾ, ਖਸਰਾ ਨੰਬਰ ਚਾਰ ਸੌ ਤਿੰਨ, ਪਿੰਡ ਨਕਟਾ, ਜਿਹਦੇ ਤਹਿਤ ਇਹ ਇਹਦੀ ਕਾਰਵਾਈ ਚੱਲਦੀ ਸੀਗੀ ਅਤੇ ਉਸ ਦੇ ਦੌਰਾਨ ਜੀ
ਕਦੋਂ ਤੋਂ ਡਿਫਾਲਟਰ ਨੇ ਨਾ ਸਾਰਾ ਕੁਛ ਉਹ ਚੱਲਦਾ
ਹੂੰ ਡਿਫਾਲਟਰ ਕਦੋਂ ਤੋਂ ਨੇ ਚੱਲੀ ਗਿਆ?
ਦੋ ਹਜ਼ਾਰ ਛੇ ਦੋ ਹਜ਼ਾਰ ਛੇ ਤੋਂ।
ਦੋ ਹਜ਼ਾਰ ਛੇ ਤੋਂ ਇਹ ਡਿਫਾਲਟਰ ਚੱਲਦੇ ਆ ਰਹੇ ਨੇ ਜੀ।
ਡਾਕਟਰ ਕਿਸ ਚੀਜ਼ ਦੇ ਕੋਈ ਇਹਨਾਂ ਨੂੰ?
ਲੀਜ਼ ਮੰਗੀ ਲੀਜ਼।
ਇਹ ਪਹਿਲਾਂ ਪਟਾ ਹੋਇਆ ਸੀਗਾ ਜੀ, ਇਹਨਾਂ ਨੇ ਦੋ ਹਜ਼ਾਰ ਛੇ ਤੋਂ ਬਾਅਦ ਕੋਈ ਰਕਮ ਨਹੀਂ ਭਰੀ ਹੈਗੀ।
ਹੂੰ
ਉਹ ਤੋਂ ਬਾਅਦ ਪੰਜਾਬ ਵਕਫ ਬੋਰਡ ਨੇ, ਹਾਂਜੀ, ਹਰ ਸਾਲ ਦੀ ਭਰਨੀ ਪੈਂਦੀ ਹੁੰਦੀ ਹੈ। ਦਫਾ ਚੁਰੰਜਾ ਦੇ ਵਕਫ ਐਕਟ ਦੇ ਤਹਿਤ ਇਹਨਾਂ ਦਾ ਇੱਕ ਕੇਸ ਲਗਾਇਆ ਗਿਆ। ਸਾਰੀ ਕਾ ਕਾਨੂੰਨੀ ਕਾਰਵਾਈ ਪੂਰੀ ਹੋਈ, ਉਹ ਤੋਂ ਬਾਅਦ 'ਚੋਂ ਆਪਣੇ ਮਾਨਯੋਗ ਅਦਾਲਤ ਨੇ ਔਡਰ ਜਾਰੀ ਕੀਤੇ। ਔਡਰ ਜਾਰੀ ਤਹਿਤ ਹੀ ਉਹ ਤੋਂ ਬਾਅਦ ਸਾਨੂੰ ਔਡਰ ਜਾਰੀ ਹੋਏ ਅਤੇ ਇਹ ਕੋਰਟ 'ਚ ਵੀ ਪੇਸ਼ ਨਹੀਂ ਹੋਏ ਹੈਗੇ।
ਕੋਰਟ 'ਚ ਪੇਸ਼ ਨਹੀਂ ਹੋਏ, ਉਹ ਵੀ ਦੱਸ ਦਿਓ।
ਅਤੇ ਇੱਕ ਮਿਤੀ ਉਹ ਤੋਂ ਬਾਅਦ 'ਚੋਂ ਉਹ ਮੈਂ ਦੱਸ
ਵਿੱਚ ਨਾ ਬੋਲੋ ਜੀ।
ਤੇ ਮਿੱਤੀ ਕਿਹੜੀ ਤੇ ਤਰੀਕ ਦਾ ਇਹ? ਸਰੀ ਦੇ ਅਖਬਾਰ 'ਚ ਤੇ ਜ- ਪੰਜਾਬੀ ਜਗਬਾਣੀ ਦੇ ਅਖਬਾਰ 'ਚ ਖੁੱਲ੍ਹੀ ਬੋਲੀ ਲਈ ਨੋਟਿਸ ਇਨਵੀਟੇਸ਼ਨ ਦਿੱਤੀ ਗਈ ਹੈ, ਤੁਸੀਂ ਦਿਖਾ ਸਕਦੇ ਹੋ। ਆ ਪਿਆ ਜੀ ਇੱਥੇ, ਚਾ ਮਾਰ ਲਓ ਕੈਮਰਾ। ਉਹ ਤੋਂ ਬਾਅਦ 'ਚੋਂ ਇਹਦੀ ਬੋਲੀ ਹੋਈ ਤੇ ਹਾਂਜੀ, ਇਹ ਪੰਜਾਬ ਵਕਫ ਬੋਰਡ ਦੇ ਦਫ਼ਤਰ 'ਚ ਹੋਈ ਜੀ।
ਖੁੱਲੀ ਬੋਲੀ ਹੋਈ ਕਿੱਥੇ?
ਕਿਹੜੀ ਜਗ੍ਹਾ ਜੀ?
ਪੰਜਾਬ ਵਕਫ ਬੋਰਡ ਦਫ਼ਤਰ ਜੀ।
ਇੱਥੇ ਕੋਈ ਪਿੰਡ ਦੇ ਵਿੱਚ ਮੁਨਿਆਦੀ ਵਗੈਰਾ ਵੀ ਕਰਵਾਈ ਗਈ ਇਸ ਤੋਂ ਇਲਾਵਾ
ਪੰਜਾਬ ਵਕਫ ਬੋਰਡ ਦੀ।
ਨਹੀਂ ਜੀ, ਅਖਬਾਰ 'ਚ ਹੀ ਹੁੰਦਾ ਸਾਡੇ ਨਾ ਹੁੰਦਾ ਵੀ ਜਾਂ ਤਾਂ ਜੇ ਤਾਂ ਤੁਸੀਂ ਚੌਂਕੀਦਾਰ ਰਾਹੀਂ ਇੱਕ ਮੁਨਾਦੀ ਕਰਾਉਣੀ, ਇੱਕ ਉਹ ਵੇ ਹੁੰਦਾ।
ਚੌਂਕੀਦਾਰ ਰਾਹੀਂ? ਹੂੰ।
ਜੇ ਅਖਬਾਰ 'ਚ ਦੇਤੀ ਤਾਂ ਮੁਨਾਦੀ ਲੋੜ ਨਹੀਂ, ਤਾਂ ਅਖਬਾਰ 'ਚ ਹੀ ਹੋ ਗਿਆ, ਓਪਨ ਬਿੱਡ ਹੀ ਹੋ ਗਈ ਨਾ।
ਜਾਣੀ ਕਿ ਪੰਚਾਇਤ ਇਨਵੋਲਵ ਹੋ ਨਹੀਂ ਸਕਦੀ ਸੀ।
ਨਹੀਂ ਹੋ ਸਕਦੀ ਹੈ, ਸਾਰਿਆਂ ਵਾਸਤੇ ਸੀਗਾ। ਇਹ ਦੇਖੋ, ਆਹ ਲਿਖਿਆ ਤੁਸੀਂ, ਇਹਨੂੰ ਪਹਿਲਾਂ ਦਿਖਾਓ ਥੋੜ੍ਹਾ ਜਿਹਾ, ਸਾਰਿਆਂ ਵਾਸਤੇ ਹੀ ਹੈ ਇੱਥੇ, ਠੀਕ ਹੈ ਜੀ।
ਓਪਨ ਬਿਡ ਹੈ ਜੀ ਇਹ ਅਖਬਾਰ ਦੇ ਵਿੱਚ ਹੀ।
ਇਹ ਪੰਚਾਇਤ ਐਲੀਗੇਸ਼ਨ ਲਾਉਂਦੀ ਵੀ ਸਾਨੂੰ ਬੁਲਾਇਆ ਨਹੀਂ ਗਿਆ ਜਦੋਂ ਬੋਲੀ ਕਰੀ ਹੈ।
ਸਰ, ਹੁਣ ਅਸੀਂ ਅਖਬਾਰ 'ਚ ਦੇ ਦਿੱਤੇ ਜੀ, ਹੁਣ ਅਸੀਂ ਇਕੱਲੇ ਇਕੱਲੇ ਨੂੰ ਤਾਂ ਨੋਟਿਸ ਕੱਢਦੇ ਨਹੀਂ ਹੈਗੇ, ਨਾ ਕੱਢਦੇ ਹਾਂ। ਦੇਖੋ, ਪੰਚਾਇਤ ਨੂੰ ਸਭ ਪਤਾ ਸੀਗਾ, ਸਾਰਾ ਕੁਛ ਸੀਗਾ ਨਾ।
ਇਹ ਕਹਿੰਦੇ ਨੇ ਵੀ ਜਿਹੜੀ ਜਗ੍ਹਾ ਵੀ ਕਬਰਸਤਾਨ ਵਗੈਰਾ ਸੀ।
ਹੂੰ ਦੇਖੋ, ਇਹਨਾਂ ਬੰਦਿਆਂ ਨੂੰ ਵੀ ਪਤਾ ਲੱਗਿਆ ਨਾ, ਇਹ ਵੀ ਪਿੰਡ ਦੇ ਹੀ ਨਾ ਨਾ ਇਹਨਾਂ ਨਾਲ ਵੀ ਆਇਆ ਨਾ।
ਕਿਉਂਕਿ ਜਸਵਿੰਦਰ ਕੌਰ ਜੀ ਨੂੰ ਪਹਿਲਾਂ ਸੰਮਨ ਇਹ ਆਏ ਸੀ ਨਾ ਕੋਰਟ ਦੇ ਵਿੱਚ, ਕੋਰਟ ਦੇ ਉਹ 'ਚ ਕੋਈ ਪੇਸ਼ ਹੀ ਨਹੀਂ ਹੋਇਆ ਹੈਗਾ ਜੀ ਇਹ।
ਹਾਂ, ਸਮਨਿੰਗ ਸਾਰਾ ਕੁਛ ਹੋਇਆ, ਕੋਰਟ ਕੋਰਟ ਦੇ ਆਰਡਰ ਵੀ ਤਮੀਲ ਕਰਾਈ ਗਏ, ਸਾਰਾ ਕੁਛ ਹੋਇਆ, ਇਹਨਾਂ ਨੂੰ ਸਭ ਕੁਛ ਨੌਲੇਜ ਸੀਗੀ, ਠੀਕ ਹੈ ਨਾ।
ਉੱਥੇ ਐਕਸਪਾਰਟੀ ਆਰਡਰ ਪਾਸ ਹੋਏ ਹੋਏ ਨੇ ਜੀ ਏਡੀਸੀ ਸਾਹਿਬ ਦੀ ਕੋਰਟ ਦੇ ਵਿੱਚੋਂ, ਇਹ ਪੇਸ਼ ਨਹੀਂ ਹੋਏ ਹੈਗੇ ਉੱਥੇ।
ਜਦੋਂ ਤਾਂ ਇਹ ਪੇਸ਼ ਨਹੀਂ ਹੋਏ ਹੈਗੇ, ਉਹ ਤੋਂ ਬਾਅਦ ਚੋਂ ਦੇਖੋ ਮਹਿਕਮੇ ਨੇ ਤਾਂ ਆਪਣਾ ਕਾਰਵਾਈ ਕਰਨੀ ਹੈ ਨਾ। ਮਹਿਕਮੇ ਨੇ ਉਹ ਤੋਂ ਬਾਅਦ ਚੋਂ ਪੱਟਾ ਅਹ, ਕਰਤਾ ਆਪਣੇ ਜਸ ਕਿਹਦੇ ਨਾਮ 'ਤੇ।
ਜਿਹੜੀ ਇਹ ਕਬਰਿਸਤਾਨ ਵਾਲੀ ਜਗ੍ਹਾ ਹੈ ਜੀ, ਠੇਕੇ ਤੇ ਦੇ ਸਕਦੇ ਹੋ ਜੀ?
ਹਾਂਜੀ, ਦੇ ਸਕਦੇ ਹਾਂ ਜੀ। ਜਿਹੜਾ ਨਾਨ ਯੂਜ਼ ਗ੍ਰੇਵਯਾਰਡ ਹੈ, ਜੇਕਰ ਉਰੇ ਕੋਈ ਮੁਸਲਮਾਨ ਪਰਿਵਾਰ ਨਹੀਂ ਹੈਗਾ ਤਾਂ ਫਿਰ ਅਸੀਂ ਉਹਨੂੰ ਲੀਜ਼ 'ਤੇ ਕਰ ਸਕਦੇ ਹਾਂ। ਇਹ ਸਾਡੇ ਐਕਟ 'ਚ ਪ੍ਰੋਵੀਜ਼ਨ ਹੈਗੀ ਹੈ, ਪੰਜਾਬ ਸਟੇਟ ਤੇ ਹਿਮਾਚਲ ਤੇ ਹਿਮਾ ਹਰਿਆਣਾ ਨੂੰ ਸਪੈਸ਼ਲ ਪ੍ਰੋਵੀਜ਼ਨ ਹੈ ਵਕਫ ਐਕਟ 'ਚ। ਉਹ ਤੋਂ ਬਾਅਦ 'ਚ ਸੁਖਵਿੰਦਰ ਜੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ।
ਤੇ ਨਕਟੇ ਦੇ ਸਰਪੰਚ ਐਲੀਗੇਸ਼ਨ ਲਾਉਂਦੇ ਨੇ ਕਿ ਰਿਸ਼ਵਤ ਦੀ ਗੱਲ ਚੱਲੀ ਹੈ ਜੀ, ਸੱਠ ਹਜ਼ਾਰ ਰੁਪਏ ਦੀ।
ਉਹ ਤਾਂ ਐਲੀਗੇਸ਼ਨ ਤੁਹਾਡੇ ਸਾਹਮਣੇ ਹੀ ਦੇਖੋ, ਆਪਣੇ ਬੰਦਿਆਂ ਤੇ ਵੀ ਲਾਉਣ ਲੱਗ ਗਏ ਪਿੰਡ ਤੇ। ਕੱਲ੍ਹ ਉਹ ਮੇਰੇ ਤੇ ਵੀ ਲਾ ਸਕਦੇ ਨੇ, ਕਿਸੇ ਤੇ ਵੀ ਲਾ, ਇਲਜ਼ਾਮ ਦਾ ਤਾਂ ਕੋਈ ਚੱਕਰ ਨਹੀਂ।
ਇੱਕ ਜਿਹੜੇ ਚੈੱਕ ਜਿਹੜੇ ਚੈੱਕ ਦੀ ਗੱਲ ਚੈੱਕ ਦੀ ਗੱਲ ਹੋ ਰਹੀ ਹੈ, ਬਾਈ ਜੀ ਨੇ ਕਿਹਾ ਵੀ ਚੈੱਕ ਤੁਸੀਂ ਵਾਪਸ ਲੈ ਲੈਂਦੇ, ਉਹ ਕਿਹੜਾ ਚੈੱਕ ਹੈ, ਕਿੰਨੇ ਦਾ ਚੈੱਕ ਆ ਉਹ?
ਉਹਦਾ ਮੈਨੂੰ ਹਜੇ ਕੋਈ ਨਹੀਂ ਪਤਾ ਜੀ, ਮੈਂ ਹਜੇ ਮੈਨੂੰ ਮੈਨੂੰ ਕੁਛ ਨਹੀਂ ਪਤਾ ਜੀ ਉਹਦੇ ਬਾਰੇ। ਜਿਹੜਾ ਵੀ ਆਊਗਾ ਮੈਂ ਜਾਣਕਾਰੀ ਦੇ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਸਾਰਾ ਜਨਤਕ ਹੋ ਜਾਊਗਾ।
ਨਹੀਂ, ਉਹ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਦੇਤੀ ਸੀ, ਪਹਿਲਾਂ ਤੁਸੀਂ ਦੇਤੀ ਸੀ ਉਹਨਾਂ ਨੇ।
ਨਹੀਂ, ਕੋਈ ਨਹੀਂ ਦਿੱਤੀ ਜੀ, ਕੋਈ ਆਰਡਰ ਨਹੀਂ ਹੈਗੇ ਉਹਨਾਂ ਕੋਲ। ਜੇ ਆਰਡਰ ਹੈਗੇ ਮੈਨੂੰ ਦਿਖਾ ਦੇਣ, ਮੈਂ ਆਪਣੀ ਕਾਰਵਾਈ ਕਰਾਂ।
ਓਕੇ, ਆਇਓ ਬਾਈ ਜੀ।
ਧੰਨਵਾਦ।
ਕੀ ਕੀ ਆ ਉਹਦਾ ਤੁਹਾਡਾ ਵਕਤ ਜੀ?
ਰੈਂਟ ਕਲੈਕਟਰ ਜੀ, ਸੰਗਰੂਰ।
ਅਹ ਕੀ ਮਸਲਾ ਹੈਗਾ ਪੂਰਾ ਜਿਹੜਾ ਅੱਜ ਨਾ ਪਿੰਡ ਨਾਕਟੇ ਦੇ ਵਿੱਚ ਤੁਸੀਂ ਅਹ, ਵਕਫ ਬੋਰਡ ਦੀ ਜ਼ਮੀਨ ਦੇ ਕਬਜ਼ੇ ਪ੍ਰਤੀ ਆਏ ਹੋ?
ਹਾਂਜੀ, ਮਸਲਾ ਤਾਂ ਇਹੀ ਹੈ ਜੀ ਕਿ ਇਹ ਜਿਹੜਾ ਇਹ ਜਗ੍ਹਾ ਦਾ ਪਟਾ ਸੀ, ਜਸਵਿੰਦਰ ਕੌਰ ਜੀ ਨੇ, ਜੋ ਉੱਥੇ ਦੇ ਰੈਜ਼ੀਡੈਂਟ ਨੇ ਪਿੰਡ ਦੇ, ਉਹਨਾਂ ਦੇ ਨਾਮ ਚੱਲਦਾ ਆ ਰਿਹਾ ਸੀ।
ਹੂੰ ਹੂੰ
ਦੋ ਹਜ਼ਾਰ ਛੇ ਤੱਕ ਉਹਨਾਂ ਨੇ ਪੇ ਕੀਤਾ, ਉਹ ਤੋਂ ਬਾਅਦ ਉਹਨਾਂ ਨੇ ਪੇ ਕਰਨਾ ਬੰਦ ਕਰਤਾ। ਉਹਨਾਂ ਨੂੰ ਨੋਟਿਸ ਗਿਆ ਤਾਂ ਕਈ ਵਾਰ ਉਹ ਦਫ਼ਤਰ ਆ ਕੇ ਟਾਈਮ ਲਿਆ ਵੀ ਮੇਰਾ ਫਾਈਨੈਂਸ਼ੀਅਲੀ ਚੱਲ ਰਿਹਾ ਕੰਮ ਵੀਕ ਥੋੜ੍ਹਾ ਜਿਹਾ, ਅਤੇ ਜਦੋਂ ਕਾਫੀ ਟਾਈਮ ਲੰਘ ਗਿਆ ਤਾਂ ਉਹਨਾਂ ਦੇ ਫਿਰ ਲੀਗਲ ਐਕਸ਼ਨ ਲਿਆ ਗਿਆ ਵਕਫ ਐਕਟ ਦੇ ਜਿਹੜੇ ਅੰਡਰ ਸੈਕਸ਼ਨ ਫਿਫਟੀ ਫੋਰ ਦੇ ਤਹਿਤ।
ਹੂੰ ਹੂੰ ਹੂੰ
ਤਾਂ ਉਹ ਫਿਰ ਵਕਫ ਟ੍ਰਿਬਿਊਨਲ ਵਿੱਚ ਉੱਥੇ ਆਪਣੇ ਕੇਸ ਚੱਲਿਆ ਜੀ ਪਟਿਆਲੇ, ਤਾਂ ਉੱਥੇ ਵੀ ਇਹ ਹਾਜ਼ਰ ਨਹੀਂ ਹੋਏ, ਤਾਂ ਕੋਰਟ ਦੇ ਕੋਰਟ ਦਾ ਜਿਹੜਾ ਡਿਸੀਜਨ ਇਹਨਾਂ ਦੇ ਖਿਲਾਫ ਆਇਆ ਅਤੇ ਜਗ੍ਹਾ ਨੂੰ ਖਾਲੀ ਕਰਾਉਣ ਦੇ ਆਰਡਰ ਹੋਏ।
ਹੂੰ। ਇੱਕ ਅ, ਜਦੋਂ ਗੱਲਬਾਤ ਚੱਲ ਰਹੀ ਸੀ, ਇੱਕ ਚੈੱਕ ਦੀ ਗੱਲ ਚੱਲ ਰਹੀ ਸੀ ਜਿਹਦੇ ਵਿੱਚ ਤੁਸੀਂ ਕਿਹਾ ਤੁਸੀਂ ਵਾਪਸ ਲੈਣ ਨਹੀਂ ਆਏ, ਕੀ ਚੈੱਕ ਸੀ, ਕਿੰਨੇ ਦਾ ਚੈੱਕ ਸੀ?
ਚੈੱਕ ਤਾਂ ਇਹਨਾਂ ਨੇ, ਚੈੱਕ ਦੀ ਗੱਲ ਤਾਂ ਇੱਦਾਂ ਹੈ ਜੀ, ਜਿਸ ਦਿਨ ਫਸਟ ਡੇ ਇੱਥੇ ਆਏ ਸੀ ਤਾਂ ਇਹਨਾਂ ਨੇ ਕਿਹਾ ਕਿ ਸਾਡੇ ਨਾਂ ਕਰ ਦਿਓ ਤੁਸੀਂ।
ਹੂੰ ਹੂੰ।
ਤੇ ਇਹਨਾਂ ਨੇ ਅਸੀਂ ਸਿਕਿਉਰਿਟੀ ਦੇ ਤਰਫ ਤੋਂ ਇੱਕ ਚੈੱਕ ਲੈ ਲੈਂਦੇ ਹੁੰਦੇ ਹਾਂ, ਤੇ ਇਹਨਾਂ ਨੇ ਚੈੱਕ ਦਿੱਤਾ ਸੀ।
ਹੂੰ ਕਿੰਨੇ ਦਾ ਚੈੱਕ ਦਿੱਤਾ ਸੀ?
ਚੈੱਕ ਖਾਲੀ ਹੈ ਜੀ ਉਹ, ਕੋਈ ਉਹਦੇ ਮਤਲਬ ਕੈਂਸਲ ਕੀਤਾ ਹੋਇਆ ਸਾਨੇ ਤਾਂ।
ਹੂੰ ਕੀ ਤੁਸੀਂ ਹੁਣ ਅੱਜ ਅ, ਕਬਜ਼ਾ ਲੈਣਾ ਹੋ, ਵਾਪਸ ਨਾਲ ਲੈ ਕੇ ਆਏ ਹੋ ਚੈੱਕ?
ਜਦ ਨਹੀਂ, ਚੈੱਕ ਨਹੀਂ ਲੈ ਕੇ ਆਏ ਜੀ।
ਕਾਰਨ?
ਚੈੱਕ ਕਾਰਨ ਇਹ ਸੀ ਕਿ ਹੁਣ ਇਹ ਆਪ ਆ ਕੇ ਲੈ ਕੇ ਜਾ ਸਕਦੇ ਨਹੀਂ ਉੱਥੋਂ, ਉਦੋਂ ਦੇ ਸਾਡੇ ਕੋਲ ਆਏ ਨਹੀਂ।
ਪ੍ਰੋਪਰ ਰਿਸੀਵਿੰਗ ਤਹਿਤ ਦਫ਼ਤਰ 'ਚ ਹੀ ਦੇ ਕੇ ਗਏ ਤੇ ਦਫ਼ਤਰ 'ਚ ਹੀ ਲੈ ਜਾਏਗੇ।
ਹੂੰ ਹੂੰ
ਹਾਂਜੀ,
ਨਹੀਂ, ਇਹ ਕਹਿ ਰਹੇ ਨੇ ਕਿ ਸਾਨੂੰ ਅਹ, ਇਹ ਜ਼ਮੀਨ ਦੇਤੀ ਸੀ ਤਾਂ ਚੈੱਕ ਲਿਆ ਉਹਨਾਂ ਨੇ, ਸਾਡਾ ਚੈੱਕ
ਨਹੀਂ।
ਨਹੀਂ ਨਹੀਂ ਜੀ, ਜ਼ਮੀਨ ਤਾਂ ਜਦ ਆਹ ਦੇਖੋ ਜੀ, ਲੀਜ਼ ਆਰਡਰ ਜਿਹੜਾ ਹੁੰਦਾ ਐਦਾਂ ਅਪਰੂਵ ਹੋ ਕੇ ਦਿੱਤੀ ਜਾਂਦੀ ਹੈ, ਐਵੇਂ ਜ਼ੁਬਾਨੀ ਤੌਰ 'ਤੇ ਨਹੀਂ ਦਿੱਤੀ ਜਾਂਦੀ।
ਹੂੰ
ਔਰ ਚੈੱਕ ਜਿਹੜਾ ਕੈਂਸਲ ਕੀਤਾ ਪਿਆ ਜੀ ਉਸੇ ਦਿਨ ਦਾ, ਉਹਨੂੰ ਆ ਕੇ ਜਦ ਮਰਜ਼ੀ ਲੈ ਸਕਦੇ, ਨਾ ਕਿਸੇ ਦੇ ਕੰਮ ਦਾ ਉਹ।
ਇਹ ਕਹਿੰਦੇ ਨੇ ਵੀ ਅਸੀਂ ਹੁਣ ਉੱਥੇ ਖੇਤੀ, ਅਗਰ ਜੇ ਇਹ ਵਕਫ ਬੋਰਡ ਕਰੇ ਸਾਨੂੰ ਕੋਈ ਦਿੱਕਤ ਰੋਕ ਨਹੀਂ, ਪਰ ਅਸੀਂ ਕਹਿੰਦੇ ਸੁਖਵਿੰਦਰ ਸਿੰਘ ਉੱਥੇ ਖੇਤੀ ਨਹੀਂ ਕਰਨ ਦੇਵਾਂਗੇ।
ਨਹੀਂ, ਵਕਫ ਬੋਰਡ ਦੇ ਜਿਹੜਾ ਐਕਟ ਹੈ ਨਾ।
ਨਹੀਂ, ਉਹ ਵਾਕਫ ਜੇ ਸਾਰਾ ਬੋਰਡ ਡਿਸੀਜਨ ਲਊਗਾ, ਡਿਪਾਰਟਮੈਂਟ ਡਿਸੀਜਨ ਲਊਗਾ ਜੀ, ਕਿਹਨੂੰ ਦੇਣੀ ਹੈ ਕਿਹਨੂੰ ਨਹੀਂ।
ਹੂੰ।
ਓਕੇ
ਜਸਵਿੰਦਰ ਕੌਰ ਕੋਲੇ ਲਈ ਲੀਜ਼ ਤੇ ਸੀਗੀ।
ਜੀ।
ਜਸਵਿੰਦਰ ਕੌਰ ਦੇ ਖਿਲਾਫ ਕੋਰਟ 'ਚ ਕੇਸ ਚੱਲਿਆ ਤੇ ਕੋਰਟ ਵੱਲੋਂ ਆਰਡਰ ਕਰਤੇ ਇਹਨਾਂ ਦੀ ਟ੍ਰਿਬਿਊਨਲ ਕੋਰਟ ਨੇ ਵੀ ਇਹਦਾ ਵੰਡ ਕਬਜ਼ਾ ਵਕਫ ਬੋਰਡ ਨੂੰ ਦਵਾਇਆ ਜਾਵੇ। ਮੈਂ ਅੱਜ ਵਕਫ ਬੋਰਡ ਨੂੰ ਤਹਿਸੀਲਦਾਰ ਸਾਹਿਬ ਦੇ ਆਰਡਰ ਨੰਬਰ ਉੱਨੀ ਸੌ ਛਿਆਹਠ ਰੀਡਰ ਟੂ ਤੀਹ ਚਾਰ ਦੋ ਹਜ਼ਾਰ ਪੱਚੀ ਮੁਤਾਬਕ ਵਕਫ ਬੋਰਡ ਨੂੰ ਕਬਜ਼ਾ ਦਿਵਾਉਣਾ ਹੈ। ਹਾਂਜੀ।
ਸਰ, ਕੋਈ ਪੈਸਿਆਂ ਨੂੰ ਲੈ ਕੇ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ?
ਨਹੀਂ, ਮੈਨੂੰ ਮੇਰੀ ਕੋਈ ਗੱਲ ਨਹੀਂ, ਬਿਲਕੁਲ ਮੇਰੀ ਨਹੀਂ ਨਹੀਂ ਮੇਰਾ ਮੇਰੀ ਕੋਈ ਸ਼ਮੂਲੀਅਤ ਨਾ ਮੈਨੂੰ ਪਤਾ ਜੀ ਇਸ ਬਾਰੇ।
ਉਹ ਕਹਿ ਰਹੇ ਨੇ ਵੀ ਕੰਨ ਦੀ ਕੋਈ ਸੈਟਿੰਗ ਵਾਲੇ ਪੈਸੇ ਲੈ ਕੇ।
ਆਪਣਾ ਨਾਮ ਪ੍ਰਗਟ ਸਿੰਘ ਹੈ ਜੀ, ਪੰਚਾਇਤ ਮੈਂਬਰ ਜੀ ਆਪਾਂ।
ਠੀਕ ਹੈ ਮੈਂਬਰ ਸਾਹਿਬ, ਕੀ ਮਸਲਾ ਹੈ?
ਇਹ ਮਸਲਾ ਇਦਾਂ ਹੀ, ਪਹਿਲਾਂ ਸਰਪੰਚ ਬਣਦੇ ਰਹੇ ਅਨਪੜ੍ਹ, ਹੁਣ ਅਸੀਂ ਨੇ ਥੋੜ੍ਹਾ ਜਿਹਾ ਆਪਣੇ ਮੁੰਡੇ ਖੁੰਡਿਆਂ 'ਚ ਬਣਾਇਆ ਜੀ। ਹੁਣ ਇਹ ਧੁਰ ਤੋਂ ਲੈ ਕੇ ਜੜ੍ਹ ਤੱਕ ਜਾ ਰਿਹਾ ਜੀ। ਇਸ ਕਰਕੇ ਇਹ ਜਗ੍ਹਾ ਦਾ ਰੌਲਾ ਜੀ। ਇਹ ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਨਾ ਕਿਸੇ ਪੰਚਾਇਤ ਮੈਂਬਰ ਨੂੰ, ਨਾ ਕਿਸੇ ਲੰਬੜਦਾਰ ਨੂੰ, ਕਿਸੇ ਨੂੰ ਨਹੀਂ ਪੁੱਛਿਆ।
ਇਹ ਬੋਲੀ ਨਜਾਇਜ਼ ਤਰੀਕੇ ਨਾਲ।
ਤੇ ਬੋਲੀ ਇਹ ਨਜਾਇਜ਼ ਹੋ ਰਹੀ ਹੈ ਜੀ, ਆਪਦੀ ਮਰਜ਼ੀ ਨਾਲ ਹੀ ਕਰ ਰਹੇ ਨੇ ਬਲੈਕ ਬੋਰਡ ਵਾਲੇ ਜੀ। ਹਾਂਜੀ, ਨਹੀਂ ਹੋਣ ਨਹੀਂ ਦੇਣੀ ਜੀ ਅਸੀਂ।
ਜਾਣੀ ਕਿ ਤੁਸੀਂ ਹੁਣ ਨਹੀਂ ਦਿੰਦੇ?
ਅ ਸਾਨੂੰ ਬੇਸ਼ੱਕ ਦੀ ਉਰੇ ਗਰਾਊਂਡ ਬਣਾਉਣਾ ਪੈ ਜੇ, ਪੰਚਾਇਤੀ ਜਗ੍ਹਾ ਦੇ ਜੋ ਨਿਕਲਦੀ ਆ ਉਹ ਕਾਰਵਾਈ ਹੋਵੇ।
ਬਿਲਕੁਲ ਜੀ,
ਹਾਂਜੀ, ਗਰਾਊਂਡ ਸਾਡੇ ਪਿੰਡ 'ਚ ਪਹਿਲਾਂ ਨਹੀਂ, ਅਸੀਂ ਪਹਿਲਾਂ ਹੀ ਜਗ੍ਹਾ ਲੱਭ ਰਹੇ ਜੀ, ਸਾਨੂੰ ਇਹ ਜਗ੍ਹਾ ਦਿੱਤੀ ਜਾਵੇ।
ਬੋਲੀ ਹੋਣੀ ਵੀ ਸਹੀ ਤੇ ਦਰੁਸਤ ਹੋਵੇ।
ਠੀਕ ਹੈ।
ਹਾਂਜੀ।